ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਿੰਡ ਆਲਮਵਾਲਾ ਨੇੜੇ ਬਾਘਾ ਪੁਰਾਣਾ ਜ਼ਿਲ੍ਹਾ ਮੋਗਾ ਦੇ ਵਿੱਚ ਬਾਈ ਜਸਪਾਲ ਸਿੰਘ ਹੋਣਾ ਦੇ ਘਰੇ ਆਏ ਆ। ਬਾਈ ਜਸਪਾਲ ਵੈਸੇ ਸਾਡਾ ਕਾਫੀ ਟਾਈਮ ਤੋਂ ਮਿੱਤਰ ਵੀ ਹੈ ਤੇ ਬਾਈ ਕੋਲੇ ਕਾਫੀ ਵੈਰਾਈਟੀਆਂ ਦੇ ਡੌਗ ਹੈ ਜਿਹੜੇ, ਤੇ ਹੋਰ ਵੀ ਸ਼ੌਂਕ ਬਾਈ ਨੇ ਪਾਲੇ ਹੋਏ ਨੇ। ਬਾਈ ਨਾਲ ਸਾਰੀ ਗੱਲਬਾਤ ਕਰਦੇ ਆ, ਬਾਈ ਦੇ ਜਾਨਵਰ ਦਿਖਾਉਂਦੇ ਆ ਤੁਹਾਨੂੰ। ਆਜੋ ਆਪਾਂ ਬਾਈ ਨਾਲ ਪੂਰੀ ਗੱਲਬਾਤ ਕਰਦੇ ਹਾਂ। ਬਾਈ ਜਸਪਾਲ, ਸਤਿ ਸ਼੍ਰੀ ਅਕਾਲ ਬਾਈ,
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ।
ਸਵਾਗਤ ਹੈ ਬਾਈ ਤੁਹਾਡਾ ਸਾਡੇ ਚੈਨਲ ਤੇ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ ਬਾਈ, ਬਹੁਤ ਬਹੁਤ।
ਹੋਰ ਕਿਵੇਂ, ਠੀਕ ਠਾਕ ਹੋ ਬਾਈ?
ਵਧੀਆ ਵਧੀਆ ਬਾਈ। ਸੈੱਟ।
ਚਲੋ ਵਧੀਆ ਚਾਹੀਦਾ। ਬਾਈ ਪਹਿਲਾਂ ਤਾਂ ਮੈਨੂੰ ਇਹ ਦੱਸੋ, ਜਿਹੜੇ ਆਪਾਂ ਜਾਨਵਰ ਰੱਖੇ ਹੋਏ ਨੇ ਘਰੇ, ਜਿੰਨੇ ਵੀ ਆਪਾਂ ਸ਼ੌਂਕ ਪਾਲੇ ਹੋਏ ਨੇ, ਇਹਨਾਂ ਨੂੰ ਕਿੰਨਾ ਕੁ ਟਾਈਮ ਹੋ ਗਿਆ ਆਪਾਂ ਨੂੰ ਇਹਨਾਂ ਰੱਖਿਆਂ ਨੂੰ?
ਹਾਂਜੀ ਬਾਈ। ਹਾਂਜੀ। ਇਹਨਾਂ ਜੀ ਹੋ ਗਏ ਚਾਰ ਸਾਲ ਦੇ ਨੇੜੇ ਹੋ ਗਏ, ਚਾਰ ਪੰਜ ਸਾਲ।
ਚਾਰ ਸਾਲ ਦੇ ਨੇੜੇ।
ਹਾਂਜੀ।
ਕੱਲੇ ਕੁੱਤੇ ਰੱਖੇ ਕਿ ਬਾਈ ਆਪਣੇ ਕੋਲੇ ਹੋਰ ਵੀ ਵੈਰਾਈਟੀ ਰੱਖੀ ਹੈ?
ਆਪਣੇ ਕੋਲੇ ਸ਼ੌਂਕੀ ਦਾ ਅਹ, ਤੋਤੇ ਹੈਗੇ ਆ ਜੀ ਤੇ ਚਿੜੀਆਂ ਜੀ, ਜਿਹੜੀਆਂ ਕਹਿ ਦਿੰਦੇ ਆ ਰੰਗ ਬਰੰਗੀਆਂ ਚਿੜੀਆਂ ਕਹਿ ਦਿੰਦੇ ਆ।
ਠੀਕ ਹੈ ਜੀ, ਠੀਕ ਹੈ। ਅੱਛਾ, ਤੇ ਜਿਹੜੇ ਬਈ ਇਹ ਟੋਏ ਪੌਮ, ਇਹ ਇੱਕ ਬਰੀਡ ਦੀ ਕੰਮ ਕਰ ਰਹੇ ਆ ਆਪਾਂ ਹੁਣ?
ਹਾਂਜੀ। ਇਹ ਆਪਣੇ ਕੋਲੇ ਤਕਰੀਬਨ ਪਹਿਲਾਂ ਇੱਕ ਬਰੀਡ ਹੀ ਸੀ ਟਵਾਈ ਜੀ, ਹੁਣ ਜਰਮਨ ਦਾ ਨਾਲ ਆ ਜੀ, ਆ ਸੌਰੀ ਡਾਬਰਮੈਨ ਆ ਜੀ ਤੇ ਗੋਲਡਨ ਰਿਟਰੀਵਰ ਆ ਜੀ।
ਠੀਕ ਹੈ ਬਾਈ। ਅੱਛਾ, ਡਾਬਰਮੈਨ ਗੋਲਡਨ ਰਿਟਰੀਵਰ, ਚਲੋ ਵਧੀਆ ਗੱਲ ਹੈ।
ਹਾਂਜੀ
ਤੇ ਬਈ ਆਪਾਂ ਨਾ ਸ਼ੁਰੂ ਤੋਂ ਗੱਲ ਕਰਾਂਗੇ, ਆਪਾਂ ਆਪਣੇ ਦਰਸ਼ਕਾਂ ਨੂੰ ਸਾਰੀ ਜਾਣਕਾਰੀ ਦੇਣੀ ਹੈ ਵੀ ਇਹ ਕੰਮ ਆਪਾਂ ਕਿਵੇਂ ਸ਼ੁਰੂ ਕਰ ਸਕਦੇ ਹਾਂ ਤੇ ਕਿਵੇਂ ਇਹ ਚੀਜ਼ ਨੂੰ ਆਪਾਂ ਅੱਗੇ ਵਧਾ ਸਕਦੇ ਹਾਂ ਤੇ ਕਿਹੜੀਆਂ-ਕਿਹੜੀਆਂ ਗੱਲਾਂ ਦਾ ਆਪਾਂ ਧਿਆਨ ਰੱਖਣਾ, ਸਾਰੇ ਆਪਾਂ ਜਾਣਕਾਰੀ ਆਪਣੇ ਦੋਸਤਾਂ ਨੂੰ ਦੇਣੀ ਹੈ।
ਹਾਂਜੀ ਹਾਂਜੀ ਹਾਂਜੀ।
ਇਹ ਮੁੰਡੇ ਦਾ ਨਾਮ ਦੱਸਦੇ ਹਾਂ ਦੋਸਤੋ, ਨਾਂ ਕੀ ਹੈ ਮੁੰਡੇ ਦਾ?
ਏਕਮਜੀਤ ਸਿੰਘ ਬਰਾੜ।
ਏਕਮਜੀਤ ਸਿੰਘ ਬਰਾੜ, ਇਹ ਬਾਈ ਦਾ ਬੇਟਾ ਹੈ ਔਰ ਪੜ੍ਹਦਾ ਕਿਹੜੀ ਕਲਾਸ ਪੁੱਤ ਪੜ੍ਹਦਾ? ਸੱਤਵੀਂ ਕਲਾਸ ਦੇ ਵਿੱਚ ਪੜ੍ਹਦਾ। ਤੇ ਬਾਈ ਮੈਨੂੰ ਇਹ ਦੱਸੋ ਹੁਣ ਕਿ ਤੁਸੀਂ ਇਸ ਕੰਮ ਦੇ ਵਿੱਚ ਪਿਛਲੇ ਚਾਰ ਸਾਲ ਤੋਂ ਆਏ ਹੋ ਔਰ ਜਿਵੇਂ ਮੰਨ ਕੇ ਚੱਲੋ ਸਹਾਇਕ ਧੰਦੇ ਅੱਜ ਕੱਲ੍ਹ ਬਹੁਤ ਲੋਕ ਅਪਣਾ ਰਹੇ ਆ, ਕੋਈ ਬੱਕਰੀ ਪਾਲਣ ਦਾ ਕਰ ਰਿਹਾ ਨਾਲ ਦੀ ਨਾਲ, ਕੋਈ ਆਪਣਾ ਡੌਗ ਫਾਰਮਿੰਗ ਦਾ ਕਰ ਰਿਹਾ, ਕੋਈ ਕਿਸ ਚੀਜ਼ ਦਾ ਕਰ ਰਿਹਾ, ਕੋਈ ਮੱਛੀ ਪਾਲਣ ਦਾ ਕਰ ਰਿਹਾ।
ਹਾਂਜੀ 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 ਹਾਂਜੀ
ਤੇ ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ ਵੀ ਸਹਾਇਕ ਧੰਦਾ ਜਿਹੜਾ ਉਹ ਬੰਦੇ ਨੂੰ ਅਪਣਾਉਣਾ ਚਾਹੀਦਾ ਜ਼ਿੰਦਗੀ ਵਿੱਚ ਹਰੇਕ ਨੂੰ, ਹਨਾ, ਖੇਤੀਬਾੜੀ ਦੇ ਨਾਲ ਜਾਂ ਕਿਸੇ ਵੀ ਕੰਮ ਦੇ ਨਾਲ।
ਸਹੀ। ਹਾਂਜੀ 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 ਹਾਂਜੀ
ਸੋ ਤੁਹਾਡਾ ਇਹ ਤਜਰਬਾ ਜਿਹੜਾ ਸਹਾਇਕ ਧੰਦੇ ਦਾ ਜਾਂ ਸ਼ੌਂਕ ਲਾ ਲਓ ਤੁਸੀਂ, ਇਹ ਕਿਵੇਂ ਤੁਸੀਂ ਮਤਲਬ ਇਹ ਕਿਵੇਂ ਲੱਗ ਰਿਹਾ ਤੁਹਾਨੂੰ ਇਹ ਚੀਜ਼ ਨੂੰ ਕਰਕੇ?
ਹਾਂਜੀ। ਪਹਿਲੇ ਤੌਰ ਤੇ ਤਾਂ ਜੀ ਇਹ ਸ਼ੌਂਕ ਆ ਜੀ, ਠੀਕ ਹੈ ਜੀ, ਸ਼ੌਂਕੀ ਤੌਰ ਤੇ ਰੱਖੇ ਵੇ ਸੀਗੇ ਜੀ।
ਠੀਕ ਹੈ ਬਾਈ। ਹੂੰ,
ਉਸ ਤੋਂ ਬਾਅਦ ਇਸ ਅਹ, ਸ਼ੌਂਕ ਤੋਂ ਬਾਅਦ ਇਸੇ ਕ- ਕੰਮ 'ਚ ਪੈ ਗਏ।
ਅੱਛਾ,
ਠੀਕ ਹੈ ਜੀ, ਡੌਗ ਸੇਲ ਵੀ ਕਰੀਦੇ ਆ ਜੀ।
ਹੂੰ,
ਠੀਕ ਹੈ ਜੀ, ਤੇ ਵੈਸੇ ਵਧੀਆ ਜੀ, ਜਿਹੜਾ ਹੁਣ ਖੇਤੀ ਦੇ ਵਿੱਚ ਪਤਾ ਹੀ ਆ ਵੀ ਥੋੜਾ ਜਿਹਾ ਘਾਟੇ ਵੀ ਪੈਂਦੇ ਆ ਜੀ, ਠੇਕੇ ਮਹਿੰਗੇ ਆ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ ਬਾਈ।
ਠੀਕ ਹੈ ਜੀ, ਜਿਹੜਾ ਕੋਈ ਅਹ, ਕੋਈ ਵੀ ਜ- ਕੰਮ ਕਰਨਾ ਚਾਹੁੰਦਾ, ਕੋਈ ਬੱਕਰੀਆਂ ਦਾ, ਕੋਈ ਮੁਰਗੀ ਫਾਰਮ ਦਾ, ਤੇ ਬ- ਵਧੀਆ ਬੈਸਟ ਆ, ਡੌਗ ਦਾ ਵੀ ਵਧੀਆ ਜੀ।
ਠੀਕ ਹੈ ਬਾਈ।
ਅੱਜ ਦੇ ਟਾਈਮ ਤੇ ਡੌਗ ਵਧੀਆ ਫਰੈਂਡਲੀ ਵੀ ਹੈ ਜੀ।
ਅੱਛਾ,
ਠੀਕ ਹੈ ਜੀ, ਤੇ ਆਪਣੇ ਇੱਕ ਹਿੱਸਾ ਵੀ ਹੈ ਜ਼ਿੰਦਗੀ ਦਾ ਜੀ।
ਹਾਂ, ਔਰ ਮੈਂ ਸਮਝਦਾ ਵੀ ਜਿਹੜਾ ਜਾਨਵਰ ਹੈ ਇਹਦੇ ਨਾਲੋਂ ਵੱਧ ਵਫਾਦਾਰ ਇਨਸਾਨ ਦਾ ਕੋਈ ਹੋਰ ਹੈ ਨਹੀਂ ਇਹਨਾਂ ਦਾ।
ਨਹੀਂ ਜੀ ਨਹੀਂ, ਪੂਰਾ ਬੰਦਾ ਬੰਦੇ ਨੂੰ ਧੋਖਾ ਦੇ ਦਿੰਦਾ ਜੀ।
ਬੰਦਾ ਬੰਦੇ ਨੂੰ ਧੋਖਾ ਦੇ ਜੂ। ਹੂੰ।
ਇਹ ਜ- ਜਾਨਵਰ ਆ ਜਿਹੜਾ ਕਦੇ ਧੋਖਾ ਨਾ ਦਊ, ਮਾਲਕ ਦਾ ਵਫਾਦਾਰ ਰਹੂਗਾ ਜੀ।
ਬਿਲਕੁਲ ਬਿਲਕੁਲ ਬਾਈ। ਤੇ ਬਾਈ ਮੈਨੂੰ ਇਹ ਤੁਸੀਂ ਜਿਹੜੀ ਟੋਏ ਪੌਮ ਬਰੀਡ ਤੇ ਕੰਮ ਕਰ ਰਹੇ ਹੋ ਨਾ ਪਿਛਲੇ ਸਾਲ ਤੋਂ, ਹੁਣ ਤੁਸੀਂ ਵਿੱਚ ਡਾਬਰਮੈਨ ਐਡ ਕੀਤੀ ਹੈ, ਕਿਵੇਂ ਰਿਹਾ ਇਹਨਾਂ ਦਾ ਤਜਰਬਾ?
ਹਾਂਜੀ, ਡਾਬਰਮੈਨ ਜੀ।
ਮਤਲਬ ਇਹਨਾਂ ਦਾ ਰੱਖ ਰਖਾਵ ਕਿਵੇਂ ਦਾ? ਜਿਵੇਂ ਕੋਈ ਮੰਨ ਲਓ ਨਵਾਂ ਬੰਦਾ ਆਪਣੀ ਵੀਡੀਓ ਦੇਖ ਕੇ ਜਾਂ ਕੋਈ ਉੱਦਾਂ ਵੀ ਨਵਾਂ ਬੰਦਾ ਕੰਮ ਕਰਨਾ ਚਾਹੁੰਦਾ ਤਾਂ ਉਹਨੂੰ ਕਿਹੜੇ ਤਰੀਕੇ ਨਾਲ ਇਹ ਚੀਜ਼ ਸ਼ੁਰੂ ਕਰਨੀ ਚਾਹੀਦੀ ਹੈ?
ਹਾਂਜੀ ਹਾਂਜੀ। ਇਹ ਅਹ, ਪਹਿਲਾਂ ਤਾਂ ਜੀ ਦੇਖੋ ਕੇਰਾਂ ਸਾਰੇ ਹੌਲੀ ਹੌਲੀ ਤਜਰਬਾ ਆਉਂਦਾ ਜੀ, ਠੀਕ ਹੈ ਜੀ।
ਬਿਲਕੁਲ ਜੀ।
ਬਾਕੀ ਇਸ ਦਾ ਇਹ ਆ ਵੀ ਜਦੋਂ ਮੰਨ ਕੇ ਚਲੋ ਕੋਈ ਵੀ ਆਪਣਾ ਰੱਖਦਾ ਪੈਟ ਰੱਖਦਾ, ਠੀਕ ਹੈ ਜੀ, ਉਹਦੀ ਤੇ ਪੂਰਾ ਫੋਕਸ ਕਰਨਾ ਪੈਂਦਾ, ਪੂਰਾ ਦੇਖ ਰੇਖ ਕਰਨੀ ਪੈਂਦੀ ਆ।
ਹੂੰ ਹੂੰ
ਬਈ ਮੰਨ ਲਓ ਵੀ ਅਹ, ਜਦੋਂ ਵੀ ਸਟਾਰਟਿੰਗ ਕਰਨੀ ਆ ਥੋੜੇ ਪੈਟ ਤੋਂ ਕਰ ਲਓ।
ਹੂੰ
ਜੇ ਕਿਸੇ ਨੇ ਵੱਡਾ ਫਾਰਮ ਬਣਾਉਣਾ ਜਾਂ ਕੁਝ ਵੀ ਪੈਟ ਰੱਖਣੇ ਜ਼ਿਆਦਾ, ਤੇ ਥੋੜਾ ਜਿਹਾ ਦੋ ਚਾਰ ਰੱਖ ਕੇ ਉਹਦੀ ਸਟਾਰਟਿੰਗ ਕਰੋ।
ਹੂੰ ਹੂੰ
ਬਾਕੀ ਇਹਨਾਂ ਦੀ ਕੇਅਰ ਹੈ ਜੀ, ਕੇਅਰ ਆਪਣੇ ਤੇ ਡਿਪੈਂਡ ਕਰਦੀ ਹੈ ਜੀ।
ਹੂੰ ਅੱਛਾ।
ਜੇ ਆਪਾਂ ਚੰਗੀ ਕੇਅਰ ਕਰਾਂਗੇ ਤੇ ਚੰਗਾ ਬੱਚਾ ਬਣੂਗਾ ਜੀ।
ਹੂੰ ਬਿਲਕੁਲ ਬਾਈ।
ਚੰਗੀ ਸਿੱਖਿਆ ਮੰਨ ਲਓ ਵੀ ਜਿਵੇਂ ਜਿਵੇਂ ਇਹਨੂੰ ਸਿਖਾਵਾਂਗੇ ਉਵੇਂ ਉਵੇਂ ਸਿੱਖਦਾ ਜੀ।
ਹੂੰ ਹੂੰ ਮਤਲਬ ਜਿਹੜਾ ਵੀ ਕੰਮ ਬੰਦੇ ਨੂੰ ਕਰਨਾ ਚਾਹੀਦਾ ਜ਼ਿੰਦਗੀ 'ਚ, ਜੇ ਮੰਨ ਲਓ ਕੁੱਤਿਆਂ ਦਾ ਕੰਮ ਕਰਨਾ ਜਾਂ ਕਿਸੇ ਵੀ ਚੀਜ਼ ਦਾ ਕੰਮ ਕਰਨਾ, ਉਹਦੇ ਬਾਰੇ ਨੌਲੇਜ ਬੰਦੇ ਨੂੰ ਹੋਣੀ ਚਾਹੀਦੀ ਹੈ, ਹਨਾ?
ਹਾਂਜੀ, ਨੌਲੇਜ ਨੌਲੇਜ ਹੋਣੀ ਚਾਹੀਦੀ ਹੈ ਜੀ।
ਤਾਂ ਡਾਕਟਰੀ ਸਹਾਇਤਾ ਵੀ ਨਾਲ ਦੀ ਨਾਲ ਜ਼ਰੂਰੀ ਹੈ। ਬੰਦੇ ਨੂੰ ਕਈ ਵਾਰੀ ਇਹ ਹੁੰਦਾ ਵੀ ਯਾਰ ਕੋਈ ਚੀਜ਼ ਰੱਖ ਲੈਂਦਾ, ਉਹਦੇ ਇਲਾਜ ਬਾਰੇ, ਉਹਦੀ ਬਿਮਾਰੀ ਬਾਰੇ ਨਹੀਂ ਪਤਾ ਲੱਗਦਾ ਬੰਦੇ ਨੂੰ, ਹਨਾ?
ਹਾਂਜੀ, ਨਹੀਂ ਪਤਾ ਹੁੰਦਾ ਜੀ।
ਜਾਂ ਨਵੇਂ ਬੰਦੇ ਜਿਹੜੇ ਹੁੰਦੇ ਆ ਉਹ ਕੇਰਾਂ ਵੱਧ ਸਟਾਕ ਲੈ ਲੈਂਦੇ ਆ ਤੇ ਫਿਰ ਉਹ ਉਹਨਾਂ ਵਿਚਾਰਿਆਂ ਦਾ ਨੁਕਸਾਨ ਹੋ ਜਾਂਦਾ ਕਈ ਵਾਰੀ, ਤਾਂ ਫਿਰ ਉਹ ਕਈ ਵਾਰੀ ਕਿਸੇ ਧੰਦੇ ਨੂੰ ਮਾੜਾ ਕਹਿਣ ਲੱਗ ਜਾਂਦੇ।
ਹਾਂਜੀ ਹਾਂਜੀ, ਨੁਕਸਾਨ ਹੋ ਜਾਂਦਾ ਫਿਰ। ਉਹ ਉਹੀ ਚੱਕਰ ਆ ਨਹੀਂ, ਜੇ ਮੰਨ ਲਾ ਕੋਈ ਵੀ ਅਹ, ਕੰਮ ਕਰਨਾ ਜਾਂ ਡੌਗ ਦਾ ਕਰਨਾ, ਡੌਗ ਦੇ ਪਹਿਲਾਂ ਇੱਕ ਦੋ ਪੈਟ ਰੱਖੋ, ਉਹਨਾਂ ਤੇ ਸਰਚ ਕਰੋ, ਮੰਨ ਲਓ ਵੀ ਉਹ ਤੇ ਕੀ ਇਹਨੂੰ ਲੋੜ ਆ, ਡਾਕਟਰੀ ਸਹਾਇਤਾ ਕਿਵੇਂ ਆ, ਕੀ ਇਹਦਾ ਟ੍ਰੀਟਮੈਂਟ ਹੋਣਾ ਚਾਹੀਦਾ।
ਹੂੰ ਹੂੰ
ਮੰਨ ਲਓ ਵੀ ਕੋਈ ਕੱਲ ਨੂੰ ਕੋਈ ਪ੍ਰੋਬਲਮ ਆਉਂਦੀ ਆ, ਉਸ ਤੋਂ ਬਾਅਦ ਰੈਗੂਲਰ ਵਧਾਈ ਚੱਲੋ ਥੋੜਾ ਥੋੜਾ।
ਹੂੰ ਬਿਲਕੁਲ ਬਿਲਕੁਲ। ਹੌਲੀ ਹੌਲੀ ਬੰਦਾ ਸਹਾਇਤਾ ਸਹਾਇਤਾ ਅੱਗੇ ਦੇ ਅੱਗੇ ਫਿਰ ਕਰਦਾ ਰਹਿੰਦਾ ਹੈ ਨਾ।
ਹਾਂਜੀ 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 ਹਾਂਜੀ। ਬਾਕੀ ਜੇ ਕੋਈ ਮੰਨ ਲਾ ਵੀ ਰੱਖਦਾ ਵੀ ਆ ਪੈਟ, ਉਹਨੂੰ ਡਾਕਟਰੀ ਸਹਾਇਤਾ ਤਾਂ ਜ਼ਰੂਰੀ ਆ ਨਾਲ ਜੀ।
ਓਕੇ।
ਰਾਤ ਬਰਾਤੇ ਕੋਈ ਪ੍ਰੋਬਲਮ ਆਉਂਦੀ ਆ, ਠੀਕ ਹੈ ਜੀ।
ਹੂੰ
ਬਾਕੀ ਥੋੜੀ ਬਹੁਤੀ ਨੌਲੇਜ ਆਪ ਨੂੰ ਵੀ ਹੋਣੀ ਚਾਹੀਦੀ ਆ।
ਬਿਲਕੁਲ ਬਾਈ। ਤੇ ਬਾਈ ਇੱਕ ਮੈਂ ਦੂਜੀ ਗੱਲ ਇਹ ਤੁਹਾਨੂੰ ਪੁੱਛਣੀ ਆ ਕਿ ਜਿਹੜੇ ਇਹ ਤੁਸੀਂ ਜਾਨਵਰ ਰੱਖੇ ਹੋਏ ਨੇ, ਇਹਨਾਂ ਦਾ ਫਿਰ ਖਾਣ ਪੀਣ ਦਾ, ਜਾਂ ਜਿਵੇਂ ਹੁਣ ਆਹ ਜਿਹੜੇ ਜਾਨਵਰ ਬੈਠਾ ਆਪਣੇ ਕੋਲੇ ਟੋਏ ਪੋਮ ਹੈ ਹਨਾ, ਇਹ ਜਿਹੜੀ ਬਰੀਡ ਹੈ ਮੈਂ ਦੇਖਿਆ ਵੀ ਇਹਨਾਂ ਦੀ ਵੱਡੀ ਵੱਡੀ ਜੱਤ ਜਿਹੀ ਵਾਲੀ ਹੈ ਇਹ।
ਹਾਂਜੀ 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 ਬਹੁਤ।
ਸਰਦੀ 'ਚ ਤਾਂ ਇਹ ਚਲੋ ਠੀਕ ਹੈ ਵੀ ਮੈਨੇਜ ਕਰ ਲੈਂਦੇ ਹੋਣਗੇ, ਗਰਮੀਆਂ ਦਾ ਫਿਰ ਇਹਨਾਂ ਦਾ ਕਿਵੇਂ ਸੀ?
ਹਾਂਜੀ, ਗਰਮੀ ਦਾ ਹੀ ਇਹਨਾਂ ਨੂੰ ਫਿਰ ਏਸੀ ਵਗੈਰਾ ਵੀ ਲਾ ਕੇ ਰੱਖੀਦਾ ਜੀ, ਠੰਡੇ ਥਾਂ ਤੇ ਰੱਖੀਦਾ ਜੀ।
ਅੱਛਾ।
ਤੇ ਬਾਕੀ ਤਕਰੀਬਨ ਆਏ ਆ ਵੀ ਅਹ, ਜੇਬ ਜੇ ਮਾਹੌਲ ਚ ਪਲ ਜਾਂਦਾ ਬੱਚਾ, ਉਹ ਜਿਹਾ ਹੋ ਜਾਂਦਾ ਜੀ।
ਹੂੰ ਹਾਂ, ਮਤਲਬ ਜਿਵੇਂ ਕਿਸੇ ਬੰਦੇ ਕੋਲ ਏਸੀ ਦੀ ਗੁੰਜਾਇਸ਼ ਨਹੀਂ ਹੁੰਦੀ ਹਨਾ, ਫਿਰ ਉਹ ਉੱਦਾਂ ਨਾਰਮਲ ਟੈਂਪਰੇਚਰ ਤੇ ਵੀ ਰੱਖ ਲੈਂਦਾ।
ਗੁੰਜਾਇਸ਼ ਨਹੀਂ, ਉਹ ਬਸ ਉਹ ਨਾਰਮਲ ਟੈਂਪਰੇਚਰ ਤੇ ਵੀ ਹੋ ਜਾਂਦਾ ਜੀ।
ਅੱਛਾ, ਉਹ ਡਿਪੈਂਡ ਕਰਦਾ ਕਿ ਆਪਾਂ ਜਾਨਵਰ ਨੂੰ ਸ਼ੁਰੂ ਤੋਂ ਕਿਵੇਂ ਢਾਲ ਰਹੇ ਹਾਂ ਹਨਾ।
ਹਾਂਜੀ, ਸ਼ੁਰੂ ਤੋਂ ਕਿਸ ਤਰ੍ਹਾਂ ਧਾਰ ਰਹੇ ਆ ਜੀ।
ਹਾਂ, ਠੀਕ ਹੈ ਠੀਕ ਹੈ ਠੀਕ ਹੈ। ਉਹ ਕਈ ਵਾਰ ਇਹ ਹੁੰਦਾ ਨਾ ਕਿ ਕਿਸੇ ਬੰਦੇ ਨੂੰ ਵੀਡੀਓ ਦੇਖ ਕੇ ਲੱਗੇ ਜਾਂ ਕੋਈ ਬੰਦਾ ਵੈਸੇ ਹੀ ਸੋਚ ਲੈਂਦਾ ਵੀ ਯਾਰ ਆਪਣੇ ਕੋਲ ਤਾਂ ਏਸੀ ਦੀ ਹੈ ਨਹੀਂ ਸਰਵਿਸ ਤੇ ਆਪਾਂ ਕਿਵੇਂ ਰੱਖਾਂਗੇ, ਤਾਂ ਉਹ ਕੂਲਰ ਦੇ ਨਾਲ ਵੀ ਮੇਨਟੇਨ ਕਰ ਸਕਦਾ ਇਹ ਚੀਜ਼ ਨੂੰ।
ਹਾਂਜੀ ਹਾਂਜੀ ਹਾਂਜੀ। ਕੂਲਰ ਨਾਲ ਵੀ ਨਾਰਮਲ ਜਿਹੜਾ ਛੱਤ ਵਾਲਾ ਪੱਖਾ ਹੁੰਦਾ ਉਹਦੇ ਨਾਲ ਵੀ, ਪਰ ਉਹ ਡਿਪੈਂਡ ਕਰਦਾ ਵੀ ਜਦੋਂ ਤੁਸੀਂ ਸਟਾਰਟਿੰਗ ਤੋਂ ਬੱਚਾ ਕਿਹੜੇ ਤਰੀਕੇ ਨਾਲ ਪਾਲ ਰਹੇ ਹੋ।
ਅੱਛਾ, ਓਕੇ।
ਵੀ ਜੇ ਤੁਸੀਂ ਮੰਨ ਕੇ ਚੱਲੋ ਨਾਰਮਲ ਟੈਂਪਰੇਚਰ ਵਾਲਾ ਨਾਰਮਲ ਤਰੀਕੇ ਨਾਲ ਪਾਲ ਰਹੇ ਹੋ ਤਾਂ ਉਸ ਹਿਸਾਬ ਨਾਲ ਢਲ ਜਾਏਗਾ ਜੀ।
ਹੂੰ ਹੂੰ ਠੀਕ ਹੈ।
ਜੇ ਤੁਸੀਂ ਏਸੀ 'ਚ ਪਾ ਰਹੇ ਹੋ ਤਾਂ ਏਸੀ ਨਾਲ ਚੱਲ ਪਊਗਾ ਜੀ।
ਤੇ ਫਿਰ ਉਹ ਮਤਲਬ ਉਹ ਵੀ ਵੱਡਾ ਹੋ ਕੇ ਉਹਨੇ ਉਵੇਂ ਬਣ ਜਾਣਾ ਹਨਾ।
ਹਾਂਜੀ, ਉਵੇਂ ਬਣ ਜਾਣਾ।
ਤੇ ਇੱਕ ਬਈ ਇਹਨਾਂ ਦੀ ਫਿਰ ਖੁਰਾਕ ਖਰੂਕ ਕਿਵੇਂ?
ਖੁਰਾਕ ਇਹਨਾਂ ਦੀ ਦਹੀਂ ਆ ਜੀ, ਲੱਸੀ ਤੇ ਪੈਟਾਗਿਰੀ ਆ, ਨਾਲ ਆਪਾਂ ਗਰੇਵੀ ਪਾਉਚ ਆਉਂਦੇ ਆ, ਉਹ ਵੀ ਇਹਨਾਂ ਨੂੰ ਟਰੀਟ ਤੌਰ ਤੇ ਦੇਈ ਦੇ ਜੀ।
ਹੂੰ। ਅੱਛਾ ਅੱਛਾ।
ਮੰਨ ਲਓ ਵੀ ਇੱਕ ਸਟਿੱਕਾ ਸਟਿੱਕ ਆਉਂਦੀ ਹੈ ਜੀ, ਉਹ ਟਰੀਟ ਤੌਰ ਤੇ ਦੇਈ ਦੀ ਹੈ ਜੀ।
ਹਾਂ, ਉਹ ਕਾਹਦੇ ਵਾਸਤੇ ਹੁੰਦੀ ਬਈ?
ਉਹ ਮੰਨ ਲਓ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਪਾਰਟੀ ਕਰਦੇ ਆ ਜੀ, ਉਹ ਇਹਨਾਂ ਨੂੰ ਹਫ਼ਤੇ ਬਾਅਦ ਪੰਜਾਂ ਸੱਤਾਂ ਦਿਨਾਂ ਬਾਅਦ ਉਹ ਦੇ ਦਈਦੀ ਆ।
ਅੱਛਾ, ਇਹਨਾਂ ਨੂੰ ਦੇਣੇ ਦੇਣੇ। ਅੱਛਾ,
ਉਹਦੇ ਨਾਲ ਮੰਨ ਲਓ ਵੀ ਇਹਨਾਂ ਦੀ ਵੀ ਪਾਰਟੀ ਹੋ ਜਾਂਦੀ ਆ ਜੀ, ਉਹ ਖੁਸ਼ ਰਹਿੰਦੇ ਆ ਜੀ।
ਹਾਂ, ਖੁਸ਼ ਰਹਿੰਦੇ ਨੇ ਨਾ, ਸਾਨੂੰ ਐਕਸਟਰਾ ਪਾਦਾ ਕੁਛ ਨਾ।
ਐਕਸਟਰਾ ਆਇਆ ਸੀ।
ਠੀਕ ਹੈ।
ਉਹ ਜਿਹੜੇ ਹੁਣ ਆਪਾਂ ਮੰਨ ਲਾ ਕਈ ਰੱਖਦੇ ਆ ਪੈਟ ਨੂੰ, ਉਹ ਰੋਟੀ ਤੇ ਦਹੀਂ ਤੇ ਦੁੱਧ ਵੀ ਪਾਉਂਦੇ।
ਹੂੰ।
ਵੈਸੇ ਦੁੱਧ ਬਾਹਲਾ ਨਹੀਂ ਪਾਉਣਾ ਚਾਹੀਦਾ, ਦੁੱਧ ਤਾਂ ਛੋਟੇ ਬੱਚੇ ਨੂੰ ਪਾਉਣਾ ਚਾਹੀਦਾ, ਵੱਡੇ ਨੂੰ ਨਹੀਂ ਪਾਉਣਾ ਚਾਹੀਦਾ।
ਅੱਛਾ। ਹੂੰ।
ਪਰ ਉਹ ਮੁੜ ਕੇ ਕਿਉਂ ਇੱਕ ਡਾਈਟ ਤੇ ਰਹਿੰਦੇ ਆ, ਉਹਨਾਂ ਨੂੰ ਵੀ ਇਹ ਹੁੰਦਾ ਵੀ ਸਾਨੂੰ ਵੱਖਰੀ ਡਾਈਟ ਮਿਲੇ।
ਹਾਂ, ਓਕੇ।
ਹਾਂਜੀ,
ਅੱਛਾ, ਮਤਲਬ ਇਹਦਾ ਤੁਸੀਂ ਅਹ, ਪੂਰਾ ਧਿਆਨ ਰੱਖਦੇ ਹੋ ਇਹਨਾਂ ਨੂੰ ਵੀ, ਜਿਵੇਂ ਆਪਾਂ ਨਾਰਮਲ ਇਨਸਾਨ ਆਪਦੀ ਜ਼ਿੰਦਗੀ 'ਚ ਇੰਜੋਏ ਕਰਦਾ, ਪਾਰਟੀ ਵਗੈਰਾ ਕਰਦਾ, ਤੁਸੀਂ ਇਹਨਾਂ ਨੂੰ ਵੀ ਪ੍ਰੋਪਰ ਦਿੰਦੇ ਹੋ ਸਾਰਾ ਕੁਝ।
ਪੂਰਾ ਪੂਰਾ ਜੀ, ਪੂਰਾ ਜੀ। ਹਾਂਜੀ ਹਾਂਜੀ ਹਾਂਜੀ, ਇਹਨਾਂ ਨੂੰ ਵੀ ਪ੍ਰੋਪਰ ਟਰੀਟ ਦੇਈਦੀ ਆ।
ਹਾਂ,
ਮੰਨ ਲਓ ਵੀ ਕਿਤੇ ਕੋਈ ਵੱਖਰੀ ਚੀਜ਼ ਲਿਆ ਕੇ ਦੇ ਦਈਦੀ ਆ ਜੀ।
ਠੀਕ ਹੈ।
ਹਾਂਜੀ, ਕੈਂਡੀ ਆਉਂਦੀ ਇਹਨਾਂ ਦੀ, ਉਹ ਕਿਤੇ ਕੈਂਡੀ ਦੇ ਦਈਦੀ ਆ ਚੌਂ ਪੰਜਾਂ ਦਿਨਾਂ ਬਾਅਦ।
ਅੱਛਾ, ਠੀਕ ਹੈ, ਠੀਕ ਹੈ। ਨਹੀਂ ਫਿਰ ਅਹ, ਦੋਸਤੋ ਤੁਸੀਂ ਦੇਖ ਸਕਦੇ ਹੋ ਬਾਈ ਅਹ, ਇਹ ਜਾਨਵਰਾਂ ਨੂੰ ਸਿਰਫ ਬਿਜ਼ਨਸ ਦੇ ਤੌਰ ਤੇ ਨਹੀਂ ਰੱਖ ਰਿਹਾ, ਇਹਨਾਂ ਦੇ ਸ਼ੌਂਕ ਵੀ ਪੂਰੇ ਕਰ ਰਿਹਾ ਨਾਲ ਦੀ ਨਾਲ, ਇਹਨਾਂ ਨੂੰ ਜੋ ਚੀਜ਼ ਚਾਹੀਦੀ ਹੈ ਉਹ ਦਿੰਦਾ ਹੈ।
ਹਾਂਜੀ,
ਤੇ ਮੇਰੇ ਹਿਸਾਬ ਨਾਲ ਇਹ ਵੀ ਤੁਹਾਨੂੰ ਕਹਿੰਦੇ ਹੋਣਗੇ ਵੀ ਇਹ ਜਿਹਾ ਮਾਲਕ ਸਾਨੂੰ ਇੱਥੇ ਰਹੇ ਸਾਡੇ ਕੋਲ, ਪਾਸੇ ਤੇ ਜਾਵੇ ਨਾ ਕਿਤੇ।
ਪੂਰਾ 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 ਜੀ, ਪੂਰਾ। ਇਹ ਤਾਂ ਜੀ ਦੇਖੋ, ਜਦੋਂ ਵੀ ਕਿਤੇ ਬਾਹਰ ਜਾਈਦਾ, ਕਿਤੇ ਵੀ ਜਾਈਦਾ, ਸਾਡੇ ਆਉਂਦਿਆਂ ਨੂੰ ਪੂਰਾ ਐਨ ਬਾਹਰ ਚ ਸਵਾਗਤ ਲਈ ਖੜੇ ਹੁੰਦੇ ਆ ਬਈ, ਪੂਰਾ ਪੂਰਾ ਜੀ।
ਹਾਂ। ਅੱਛਾ, ਸਾਰੀ। ਹਾਂ, ਠੀਕ ਹੈ।
ਮੰਨ ਲਓ ਵੀ ਐਂ ਹੁੰਦਾ ਵੀ ਸਾਡਾ ਮਾਲਕ ਆ ਗਿਆ ਤੇ ਸਾਨੂੰ ਹੁਣ ਕੁਛ ਨਾ ਕੁਛ ਮਿਲੂਗਾ।
ਹਾਂ, ਬਾਕੀ ਅੱਛਾ,
ਬਾਕੀ ਸਵਾਗਤ ਬਹੁਤ ਵਧੀਆ ਕਰਦੇ ਆ ਜੀ। ਮੈਂ ਕਹਿੰਦਾ ਜੀ ਜਿੱਥੋਂ ਮਰਜ਼ੀ ਭਾਵੇਂ ਦਸ ਮਿੰਟ ਬਾਹਰ ਗਿਆ ਜੀ, ਤੇ ਆਉਂਦਿਆਂ ਨੇ ਇਹਨਾਂ ਨੇ ਪੈਰਾਂ 'ਚ ਆ ਕੇ, ਬੁੱਕਲਾਂ 'ਚ ਆ ਕੇ ਬਹਿ ਜਾਣਾ।
ਹਾਂ, ਪਿਆਰ ਕਰਨਾ ਨਾ ਜਾਨਵਰ।
ਹਾਂਜੀ ਹਾਂਜੀ
ਮੈਂ ਅੱਗੇ ਬਈ ਕਈ ਵਾਰੀ ਗੱਲਾਂ ਕਰਦਾ ਹੁੰਦਾ ਕਿ ਕਈ ਨਾ ਲੋਕ ਆ, ਲੋਕਾਂ ਦਾ ਬਣਿਆ ਹੁੰਦਾ ਕਿ ਯਾਰ ਜਿਵੇਂ ਕਬੂਤਰ ਹੋ ਗਏ ਹੈਂ ਜਾਂ ਆਹ ਹੋ ਗਏ, ਵੀ ਇਹ ਉਜਾੜ ਭਾਲਦੇ ਜੇ।
ਹਾਂਜੀ।
ਮੈਂ ਕਹਿੰਦਾ ਵੀ ਜਿੰਨਾ ਇਹ ਮਾਲਕ ਨੂੰ ਉਡੀਕਦਾ ਉਹਨਾਂ ਕੋਈ ਉਡੀਕਦਾ ਨਹੀਂ ਹੋਣਾ ਨਾ।
ਨਾ ਜੀ ਨਾ, ਮੈਂ ਕਹਿੰਦਾ ਜੀ ਜਿਹੜਾ ਘਰ ਦਾ ਕੋਈ ਬੱਚਾ ਹੋਇਆ, ਭਰਾ ਭੈਣ ਭਰਾ ਹੋਇਆ, ਉਹ ਤਾਂ ਤੁਹਾਡੇ ਪਾਸਾ ਕਰਕੇ ਪੈ ਜਾਊਗਾ, ਇਹ ਤੁਹਾਡੇ ਨਾਲ ਹਮੇਸ਼ਾ ਖੜਾ ਤੇ ਨਾਲ ਹੀ ਰਹੂਗਾ।
ਹੂੰ। ਪੈ ਜੂ ਬਿਲਕੁਲ। ਹੂੰ।
ਕੋਈ ਦੁੱਖ ਤਕਲੀਫ ਆ ਤਾਂ ਵੀ ਇਹਨੂੰ ਮਹਿਸੂਸ ਹੋ ਜਾਂਦਾ ਵੀ ਯਾਰ ਪ੍ਰੋਬਲਮ ਆ ਕੋਈ।
ਹਾਂ, ਬਿਲਕੁਲ ਬਿਲਕੁਲ। ਹੂੰ। ਬਾਕੀ ਬਈ ਜਸਪਾਲ ਵੀਰੇ ਇੱਕ ਹੋਰ ਹੈ ਵੀ ਕਹਿੰਦੇ ਵੀ ਜਿਹੜਾ ਜਾਨਵਰ ਆ ਇਹਨੂੰ ਜੇਬ ਨਾਲ ਨਹੀਂ ਮਤਲਬ, ਜਿਹੜਾ ਜੇਬ ਦੇ ਥੱਲੇ ਦਿਲ ਆ ਉਹਦੇ ਨਾਲ ਮਤਲਬ ਹਨਾ, ਬਸ ਪਿਆਰ ਭਾਲਦੇ, ਤੁਹਾਡਾ ਖਾਲੀ ਬਟੂਆ ਦੇਖ ਕੇ ਵੀ ਤੁਹਾਡੇ ਨਾਲ ਰਹਿਣਗੇ।
ਹਾਂਜੀ, ਉਹਦੇ ਨਾਲ ਮਤਲਬ ਪਿਆਰ ਚਾਹੀਦਾ ਜੀ ਇਹਨਾਂ ਨੂੰ। ਹਾਂਜੀ ਹਾਂਜੀ ਹਾਂਜੀ। ਕਈ ਲੈ ਕੇ ਜਾਂਦੇ ਡੌਗ, ਮੰਨ ਲਓ ਵੀ ਵਾੜੇ 'ਚ ਛੱਡਤਾ, ਜਾਂ ਮੰਨ ਕੇ ਚੱਲੋ ਵੀ ਕਿਸੇ ਪਸ਼ੂਆਂ ਵਾਲੇ ਪਾਸੇ ਛੱਡਤਾ ਹਨਾ ਜੀ, ਉਹ ਨਾ ਤਾਂ ਉਹਨਾਂ ਦੀ ਕੇਅਰ ਹੁੰਦੀ ਹੈ ਜਾਨਵਰ ਦੀ ਜਾਂ ਪੈਟ ਦੀ।
ਹੂੰ। ਹੂੰ ਹੂੰ
ਵੈਸੇ ਤਾਂ ਅਸੀਂ ਨਾਰਮਲ ਤੌਰ ਤੇ ਇਹਨਾਂ ਨੂੰ ਡੌਗ ਨਹੀਂ ਕਹੀਦਾ, ਬੱਚੇ ਕਹੀਦਾ, ਪਪੀ ਕਹੀਦਾ, ਪੈਟ ਕਹੀਦਾ, ਠੀਕ ਹੈ ਜੀ।
ਅੱਛਾ, ਠੀਕ ਹੈ। ਹੂੰ ਨਹੀਂ, ਇਹ ਵੀ ਚੀਜ਼ ਬਾਈ ਜਸਪਾਲ,
ਹਾਂਜੀ, ਕਿਉਂ ਇਹਨਾਂ ਨੂੰ ਜਿਸ ਤਰ੍ਹਾਂ ਤੁਸੀਂ ਬੁਲਾਓਗੇ ਇਹ ਉਸ ਤਰ੍ਹਾਂ ਤੁਹਾਡਾ ਸਵਾਗਤ ਕਰਨਗੇ।
ਹਾਂ ਬਿਲਕੁਲ ਬਿਲਕੁਲ, ਮੈਂ ਉਹੀ ਹੈ ਨਾ ਵੀ ਇਹ ਚੀਜ਼ ਹਰ ਬੰਦਾ ਨਹੀਂ ਸੋਚਦਾ।
ਹਾਂਜੀ,
ਕਈ ਲੋਕ ਅੱਜ ਤਾਈਂ ਅੱਜ ਕੱਲ੍ਹ ਨਾ ਸਿਰਫ ਪੈਸੇ ਤੱਕ ਹੀ ਸੀਮਿਤ ਰਹਿ ਗਏ ਨੇ, ਔਰ ਕਈ ਜਾਨਵਰ ਤਾਂ ਵਿਚਾਰੇ ਜਿਨ੍ਹਾਂ ਦੀ ਲੋਕ ਬੇਕਦਰੀ ਵੀ ਬਹੁਤ ਕਰਦੇ ਨੇ ਹਨਾ, ਔਰ ਉਹਨਾਂ ਨੂੰ ਫਿਰ ਉਨੀ ਵਫਾ ਵੀ ਨਹੀਂ ਕਰਦੇ ਜਾਨਵਰ ਹਨਾ।
ਸਹੀ ਗੱਲ ਹੈ। ਹਾਂਜੀ ਹਾਂਜੀ, ਬਹੁਤ ਕਦੇ ਸਹੀ ਗੱਲ ਹੈ।
ਇਹ ਤਾਂ ਵਫਾ ਨਾਲ ਹੀ ਇਹਨਾਂ ਚੀਜ਼ਾਂ ਦਾ।
ਇਹ ਸਾਨੂੰ ਪਹਿਲਾਂ ਬਿਜ਼ਨਸ ਬਾਅਦ ਤਾਂ ਜੀ, ਸਭ ਤੋਂ ਪਹਿਲਾਂ ਤਾਂ ਇਹ ਸਾਨੂੰ ਪਿਆਰੇ ਆ ਜੀ, ਦੇਖ ਰੇਖ ਇਹਨਾਂ ਦੀ ਸਾਡਾ ਬਿਜ਼ਨਸ ਤਾਂ ਚਲੋ ਦੂਜਾ ਨੰਬਰ ਆ ਜੀ।
ਹੂੰ ਬੱਚੇ ਹਾਂ, ਚਲੋ ਉਹ ਤਾਂ ਜਦੋਂ ਫਿਰ ਬਾਹਲੀ ਕੁਆਂਟੀਟੀ ਹੋ ਜਾਂਦੀ ਕਿ ਦੋ ਚਾਰ ਬੱਚੇ ਦੇਣੇ ਵੀ ਪੈਂਦੇ, ਸੇਲ ਵੀ ਕਰਨੇ ਪੈਂਦੇ ਹਨਾ।
ਹਾਂਜੀ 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 ਹਾਂਜੀ।
ਜਿਵੇਂ ਤੁਸੀਂ ਇਹਦੇ ਬਾਰੇ ਦੱਸਦੇ ਸੀਗੇ, ਇਹ ਇਹ ਤੁਸੀਂ ਵੈਸੇ ਹੀ ਰੱਖੀ ਹੋਈ ਹੈ ਘਰੇ, ਬੱਚੇ ਨਹੀਂ ਲੈਂਦੇ ਹਨਾ?
ਇਹ ਵੈਸੇ ਹੀ, ਹਾਂਜੀ, ਇਹ ਤੋਂ ਬੱਚੇ ਨਹੀਂ ਲਈਦੇ ਜੀ, ਇਹ ਬਸ ਸਾਡੇ ਘਰ ਘਰ ਦੀ ਪਹਿਲੀ ਫੀਮੇਲ ਆ ਜੀ।
ਹੂੰ ਅੱਛਾ,
ਹਾਂਜੀ, ਸਭ ਤੋਂ ਪਹਿਲੀ ਲਿਆਂਦੀ ਸੀ ਇਹ, ਇਹ ਤੋਂ ਸਟਾਰਟ ਕਰਿਆ ਜੀ।
ਇਹ ਇਹ ਤੋਂ ਸਟਾਰਟ ਹੋਇਆ ਆਪਣਾ ਕੰਮ। ਹਾਂ, ਇਹ ਤੋਂ ਬੱਚੇ ਨਹੀਂ ਲੈਂਦੇ ਆਪਾਂ ਫਿਰ?
ਇਹ ਨਹੀਂ, ਇਹ ਤੋਂ ਬੱਚੇ ਨਹੀਂ ਲਈਦੇ ਜੀ, ਵੈਸੇ ਹੀ ਹੈ ਜੀ,
ਅੱਛਾ, ਵੈਸੇ ਹੀ ਰੱਖੀ ਹੋਈ ਹੈ। ਇਹ ਤਾਈਓ ਤੁਸੀਂ ਦੱਸਦੇ ਜਿਵੇਂ ਇਹ ਖੁੱਲੀ ਰਹਿੰਦੀ ਹੈ, ਹੁਣ ਜਿਹੜੇ ਹਿਸਾਬ ਨਾਲ ਬੈਠੀ ਹੈ ਆਪਦੇ ਪੂਰੇ ਐਟੀਟਿਊਡ 'ਚ ਬੈਠੀ ਹੈ ਨਾ ਵੀ ਬਸ।
ਪੂਰੇ ਐਟੀਟਿਊਡ ਜੀ। ਬਾਕੀ ਇਹਨੇ ਇਹਦਾ ਇਸ ਤਰ੍ਹਾਂ ਹੀ ਜਿਹੜਾ ਇਹਨੂੰ ਖਾਣਾ ਪਸੰਦ ਆ ਉਹੀ ਖਾਣਾ, ਫਾਲਤੂ ਕੋਈ ਖਾਣਾ ਨਹੀਂ ਖਾਣਾ।
ਹੂੰ ਅੱਛਾ, ਮਰਜ਼ੀ ਨਹੀਂ ਖਾਣਾ ਬਸ ਇਹਨੇ।
ਹਾਂਜੀ, ਮਰਜ਼ੀ ਨਾਲ ਖਾਣਾ, ਜੇ ਮੰਨ ਕੇ ਚੱਲ ਜਿਹੜੀ ਚੀਜ਼ ਪਸੰਦ ਆ ਉਹ ਉਹਦੇ ਕੋਲੇ ਜਾ ਕੇ ਖੜ ਜਾਣਾ ਇਹਨੇ।
ਹੂੰ ਅੱਛਾ ਅੱਛਾ ਅੱਛਾ। ਨਹੀਂ, ਮੈਂ ਦੇਖਿਆ ਹੁਣ ਸਾਰੇ ਇਹ ਸਾਰਿਆਂ ਨੂੰ ਵੱਧ ਪਿਆਰ ਕਰਦਾ ਜਾਨਵਰ ਨਾ, ਵੈਸੇ ਉਹ ਥੋੜੇ ਦੂਜੇ ਸ਼ਰਾਰਤੀ ਲੱਗਦੇ ਮੈਨੂੰ, ਉਹ ਸਿਆਣੇ ਆ।
ਹਾਂਜੀ ਹਾਂਜੀ, ਦੂਜੇ ਸ਼ਰਾਰਤੀ ਆ ਜੀ, ਉਹਨਾਂ 'ਚ ਬਚਪਨ ਆ ਹਜੇ।
ਹਾਂ, ਬਚਪਨ ਹੈ।
ਹਾਂਜੀ
ਤੇ ਆਪਣਾ ਜਸਪਾਲ ਵੀਰੇ, ਇੱਕ ਮੈਨੂੰ ਹੋਰ ਦੱਸੋ ਵੀ ਜਿਵੇਂ ਇਹਨਾਂ ਦੀ ਚਲੋ ਖੁਰਾਕ ਦਾ ਤੁਸੀਂ ਦੱਸਤਾ ਵੀ ਇਹਨਾਂ ਨੂੰ ਜਿਹੜਾ ਬੰਦਾ ਫੀਡ ਪਾ ਸਕਦਾ ਉਹ ਪਾ ਵੀ ਸਕਦਾ, ਨਹੀਂ ਨਾਰਮਲ ਖਾਣੇ ਤੇ ਵੀ ਇਹ ਪਲ ਸਕਦੇ ਨੇ ਹਨਾ।
ਹਾਂਜੀ, ਖਾਣ, ਹਾਂਜੀ, ਨਾਰਮਲ ਵੀ ਪਾ ਸਕਦੇ।
ਤੇ ਜਿੱਦਾਂ ਇਹਨਾਂ ਨੂੰ ਹੁਣ ਬਿਮਾਰ ਹੋ ਜਾਂਦੇ ਨੇ ਜਾਨਵਰ, ਉਹਦੇ ਲਈ ਕੀ ਕਰ ਸਕਦੇ ਨੇ ਜਿਹੜੇ ਨਵੇਂ ਬੰਦੇ ਨੇ ਉਹਨਾਂ ਤੋਂ ਬਚਣ ਲਈ, ਉਹਨਾਂ ਦੀ ਵੈਕਸੀਨੇਸ਼ਨ ਟਾਈਮ ਟੂ ਟਾਈਮ ਜਾਂ ਕੀ ਦਵਾਈਆਂ ਦਵਾਈਆਂ ਉਹਦੇ ਬਾਰੇ ਦੱਸੋ ਕੁਛ।
ਹਾਂਜੀ, ਸਭ ਤੋਂ ਪਹਿਲਾਂ ਤਾਂ ਜੀ ਇਹਨਾਂ ਦੀ ਵੈਕਸੀਨੇਸ਼ਨ ਆ ਜਿਹੜੀ, ਉਹ ਬਹੁਤ ਜ਼ਰੂਰੀ ਆ, ਕਿਉਂ ਘਰੇ ਜਿਹੜਾ ਆਪਣਾ ਰੱਖਿਆ ਹੁੰਦਾ ਪਪੀ, ਉਹ ਕਈ ਵਾਰੀ ਮੰਨ ਲਓ ਵੀ ਉਹਨਾਂ ਦੇ ਨਹੁੰ ਹੁੰਦੇ ਆ, ਨਹੁੰ ਵੱਜ ਜਾਂਦਾ ਜਾਂ ਕੁਛ, ਵੈਸੇ ਤਾਂ ਤਕਰੀਬਨ ਕੋਈ ਪ੍ਰੋਬਲਮ ਨਹੀਂ ਆਉਂਦੀ, ਪਰ ਵੈਕਸੀਨੇਸ਼ਨ ਇੱਕ ਨੰਬਰ ਤਾਂ ਇਹਨਾਂ ਦੀ, ਜੇ ਮੰਨ ਕੇ ਚੱਲੋ ਕੋਈ ਬਿਮਾਰੀ ਤੋਂ ਬਚਾਉਂਦੇ ਆ ਜੀ।
ਠੀਕ ਹੈ, ਠੀਕ ਹੈ ਜੀ। ਹੂੰ ਹੂੰ ਅੱਛਾ। ਹੂੰ ਠੀਕ ਹੈ ਬਾਈ।
ਠੀਕ ਹੈ, ਜਿਵੇਂ ਆਪਾਂ ਆਪਦੇ ਬੱਚਿਆਂ ਦੇ ਵੈਕਸੀਨੇਸ਼ਨ ਸਟਾਰਟਿੰਗ ਤੋਂ ਕਰਾਉਣੇ ਆ, ਠੀਕ ਹੈ, ਉਵੇਂ ਇਹਨਾਂ ਦੇ ਕਰਾਉਣੀ ਜ਼ਰੂਰੀ ਆ।
ਹਾਂ, ਸਟਾਰਟਿੰਗ ਤੋਂ ਕਰਾਉਂਦੇ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ, ਉਹਦੇ ਨਾਲ ਇਹ ਪ੍ਰੋਬਲਮ ਬਹੁਤ ਘੱਟ ਆਉਂਦੀ ਹੈ।
ਹੂੰ
ਤੇ ਕਰਾਉਣੀ ਵੀ ਵੈਕਸੀਨੇਸ਼ਨ ਜਿਹੜੀ ਕਰਾਉਣੀ ਆ, ਉਹ ਸਹੀ ਢੰਗ ਨਾਲ ਕਰਾਓ ਤੇ ਸਹੀ ਡਾਕਟਰ ਤੋਂ ਕਰਾਓ।
ਅੱਛਾ, ਮਤਲਬ ਉਹ ਡਾਕਟਰ ਦੀ ਰਿਕਮੈਂਡ ਤੋਂ ਬਿਨਾ ਆਪਾਂ ਨੂੰ ਆਪਦੀ ਦਿਮਾਗ ਨਾਲ ਕੋਈ ਚੀਜ਼ ਨਹੀਂ ਵਰਤਣੀ ਚਾਹੀਦੀ ਹੈ ਨਾ, ਕਹਿਣ ਦਾ ਮਤਲਬ ਇਹ ਹੈ।
ਹਾਂਜੀ, ਨਹੀਂ ਨਹੀਂ ਨਹੀਂ, ਦਿਮਾਗ, ਹਾਂਜੀ, ਕਿਉਂਕਿ ਜੀ ਇਹਨਾਂ ਦੀ ਜਿਹੜੇ ਇਹ ਛੋਟੇ ਟਵਾਏ ਆ ਜੀ, ਇਹ ਬਹੁਤ ਸੌਫਟ ਆ ਜੀ।
ਹੂੰ ਅੱਛਾ,
ਠੀਕ ਹੈ, ਇਹਨਾਂ ਨੂੰ ਦੋ ਚਾਰ ਬੂੰਦਾਂ ਵੱਧ ਉੱਠੀਆਂ ਕਿਸੇ ਮੈਡੀਸਨ ਦੀਆਂ, ਠੀਕ ਹੈ ਜੀ, ਉਹਦੇ ਨਾਲ ਵੀ ਨੁਕਸਾਨ ਹੋ ਸਕਦਾ।
ਹਾਂ, ਨੁਕਸਾਨ ਹੋ ਸਕਦਾ ਹੈ ਨਾ।
ਠੀਕ ਹੈ ਜੀ।
ਹਾਂ, ਬਾਕੀ ਦੋਸਤੋ ਇਹ ਹੈ ਕਿ ਜਿਹੜਾ ਵੀ ਕੋਈ ਸੱਜਣ ਮਿੱਤਰ ਆਪਣਾ ਬੰਦਾ ਬੇਲੀ ਕੋਈ ਨਵਾਂ ਕੰਮ ਸ਼ੁਰੂ ਕਰਨਾ ਚਾਹੁੰਦਾ ਡੌਗ ਫਾਰਮਿੰਗ ਦਾ ਜਾਂ ਕਿਸੇ ਵੀ ਤਰ੍ਹਾਂ ਦਾ ਸਹਾਇਕ ਧੰਦਾ ਸ਼ੁਰੂ ਕਰਨਾ ਚਾਹੀਦਾ, ਤਾਂ ਉਹਨੂੰ ਪ੍ਰੋਪਰ ਪੂਰੀ ਗਾਈਡਨੈਸ ਦੇ ਨਾਲ ਕਰਨਾ ਚਾਹੀਦਾ, ਕਿਸੇ ਤਜਰਬੇਕਾਰ ਬੰਦੇ ਤੋਂ ਉਹਦੀ ਸਲਾਹ ਮਸ਼ਵਰਾ ਲੈ ਕੇ ਉਹਦਾ ਸ਼ੁਰੂ ਕਰਨਾ ਚਾਹੀਦਾ, ਕਿਉਂਕਿ ਸਿਆਣੇ ਕਹਿੰਦੇ ਆ ਵੀ ਪੁੱਛ ਲੈਣਾ ਚਾਹੀਦਾ ਹੈ ਨਾ, ਗਲਤ ਕੰਮ ਕਰਨ ਨਾਲੋਂ ਕਿਸੇ ਦੀ ਸਲਾਹ ਲੈਣੀ ਚਾਹੀਦੀ ਆ।
ਹਾਂਜੀ ਹਾਂਜੀ, ਸਲਾਹ ਲੈਣੀ ਜ਼ਰੂਰੀ ਹੈ।
ਸਲਾਹ ਲੈਣ ਨਾਲ ਬੰਦਾ ਕੋਈ ਛੋਟਾ ਨਹੀਂ ਹੁੰਦਾ। ਜਿਵੇਂ ਹੁਣ ਤੁਹਾਡਾ ਤਜਰਬਾ, ਬਾਈ ਦਾ ਤਜਰਬਾ, ਬਾਈ ਦਾ ਨੰਬਰ ਆਪਾਂ ਸਕਰੀਨ ਤੇ ਦੇਵਾਂਗੇ।
ਹਾਂਜੀ ਹਾਂਜੀ।
ਜੇ ਕਿਸੇ ਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਜਾਂ ਬੱਚਾ ਚਾਹੀਦਾ ਹੋਵੇ ਜਾਂ ਸਟੱਡ ਸਰਵਿਸ ਚਾਹੀਦੀ ਹੋਵੇ ਤਾਂ ਤੁਸੀਂ ਬਾਈ ਨਾਲ ਕੰਟੈਕਟ ਕਰਿਓ। ਬਾਈ ਕੋਲੇ ਸਟੱਡ ਵੀ ਰੱਖੇ ਹੋਏ ਨੇ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਇੱਕ ਬਾਈ ਕੋਲੇ ਤੋਤੇ ਰੱਖੇ ਹੋਏ ਨੇ, ਬਾਈ ਇਹਨਾਂ ਬਾਰੇ ਦੱਸੋ ਇਹ ਕਿੱਥੋਂ ਲਿਆਂਦੇ ਨੇ?
ਤੋ ਇਹ ਤੋਤੇ ਜੀ ਸ਼ੌਂਕੀ ਤੌਰ ਤੇ ਲਿਆਂਦੇ ਸੀਗੇ, ਮੋਗਿਓ ਲਿਆਂਦੇ ਆ ਜੀ।
ਅੱਛਾ ਅੱਛਾ, ਇਹ ਜੋੜਾ ਹੀ ਇਹ ਕਿੰਨੇ ਚਿਰ ਦਾ ਹੋ ਗਿਆ ਬਾਈ ਇਹ?
ਹਾਂਜੀ, ਇਹ ਜੋੜਾ ਜੀ, ਪੇਅਰ ਆ। ਇਹ ਵੀਰੇ ਦੋ ਸਾਲ ਤੋਂ ਉੱਪਰ ਹੋ ਗਏ ਜੀ।
ਅੱਛਾ, ਤੇ ਇਹ ਬੋਲਦੇ ਵੀ ਆ ਬਾਈ?
ਹਾਂਜੀ, ਇਹ ਬੋਲਦੇ ਆ ਜੀ।
ਲਾਲ ਮੋਢਿਆਂ ਵਾਲੇ ਹਨਾ?
ਹਾਂਜੀ ਹਾਂਜੀ, ਲਾਲ ਮੋਢਿਆਂ ਵਾਲੇ ਆ ਜੀ।
ਓਕੇ ਓਕੇ। ਤੇ ਬਾਈ ਨੇ
ਇਹ ਸਾਰੀ ਦਿਹਾੜੀ ਨਾਂ ਬੇਟੇ ਦਾ ਲੈਂਦੇ ਰਹਿੰਦੇ ਆ, ਫਿਰ ਦੱਸਦੇ ਆ ਸਕੂਲ ਗਿਆ, ਸਕੂਲ ਦੇ ਟਾਈਮ ਤੇ ਬੋਲਦੇ ਆ।
ਅੱਛਾ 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 ਅੱਛਾ, ਮੈਂ ਦੇਖਿਆ ਚੀਕਾਂ ਹੀ ਮਾਰੀ ਜਾਂਦੇ, ਐਂ ਕਰੀ ਜਾਂਦੇ ਸੀ ਬਸ ਸ਼ੌਂਕੀ ਰਹਿੰਦੇ ਹਨਾ।
ਹਾਂ ਹਾਂਜੀ ਹਾਂਜੀ, ਐਂ ਕਰੀ ਜਾਂਦੇ ਆ ਬਸ ਬੋਲਦੇ। ਇਹ ਸ਼ਾਂਤਮਈ ਬੋਲਦੇ ਆ, ਜਦੋਂ ਕੋਈ ਕੋਲੇ ਬੈਠਾ ਉਦੋਂ ਥੋੜਾ ਜਿਹਾ ਘੱਟ ਬੋਲਦੇ ਆ।
ਉਦੋਂ ਨਹੀਂ। ਅੱਛਾ, ਨਹੀਂ ਇਕੱਲੇ ਹੀ ਆਵਾਜ਼ਾਂ ਮਾਰੀ ਜਾਂਦੇ ਰਹਿੰਦੇ ਨੇ।
ਹਾਂਜੀ ਹਾਂਜੀ
ਠੀਕ ਹੈ। ਤੇ ਬਾਈ ਇੱਕ ਆ ਡਾਬਰਮੈਨ ਦਾ ਜਿਹੜਾ ਪਿੱਛੇ ਸਟਾਕ ਪਿਆ ਤੁਹਾਡੇ ਕੋਲੇ, ਇਹ ਫੀਮੇਲ ਤੁਹਾਡੀ ਇਹਦੇ ਬੱਚੀ ਹੈ ਇਹ?
ਹਾਂਜੀ। ਇਹ ਹਾਂਜੀ, ਇਹ ਫੀਮੇਲ ਦੇ ਬੱਚੇ ਆ ਜੀ, ਤੇ ਸਟੱਡ ਆਪਣੇ ਮਿੱਤਰ ਕੋਲੇ ਆ ਜੀ।
ਅੱਛਾ ਓਕੇ। ਇਹ ਕਿੰਨੇ ਚਿਰ ਦੇ ਹੋ ਗਏ ਬਈ ਬੱਚੇ?
ਹਾਂਜੀ, ਨਾਲ ਹੀ। ਇਹ ਜੀ ਆਪਣੇ ਪੰਜਾਹ ਦਿਨਾਂ ਦੇ ਹੋ ਗਏ।
ਪੰਜਾਹ ਪੰਜਾਹ ਦਿਨਾਂ ਦੇ ਹਨਾ।
ਹਾਂਜੀ, ਨਹੀਂ, ਵੈਕਸੀਨੇਸ਼ਨ ਕਰਾਉਣੀ ਹੈ ਜੀ ਹਜੇ।
ਵੈਕਸੀਨੇਸ਼ਨ ਲੱਗੀ ਇਹਨਾਂ ਦੀ? ਕਰਾਉਣੀ ਹੈ ਹਜੇ, ਠੀਕ ਹੈ।
ਹਾਂਜੀ, ਇਹਨਾਂ ਦੀ ਕਿਉਂਕਿ ਜਿਹੜੀ ਪਿੱਛੋਂ ਪੂਛ ਸੀਗੀ, ਉਹਨਾਂ ਦਾ ਟ੍ਰੀਟਮੈਂਟ ਚੱਲਦਾ ਸੀਗਾ, ਉਹਦੇ ਕਰਕੇ।
ਹੂੰ, ਅੱਛਾ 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 ਅੱਛਾ, ਠੀਕ ਹੈ।
ਹਾਂਜੀ,
ਤੇ ਇਹ ਬਾਈ ਹੁਣ ਸੇਲ ਵਾਸਤੇ ਰੈਡੀ ਆਪਣੇ
ਇਹ ਸੇਲ ਵਾਸਤੇ। ਹਾਂਜੀ, ਫੀਮੇਲਾਂ ਰਹਿ ਗਈਆਂ ਪੰਜ ਤੇ ਇੱਕ ਮੇਲ ਆ ਜੀ।
ਪੰਜੇ ਫੀਮੇਲ ਹੈ?
ਹਾਂਜੀ ਹਾਂਜੀ
ਅੱਛਾ ਮੇਲ, ਠੀਕ ਹੈ। ਤੇ ਇਹ ਇਹਨਾਂ ਦੀ ਮਾਂ ਦੋਸਤੋ ਤੁਸੀਂ ਦੇਖ ਸਕਦੇ ਹੋ, ਇਹ ਬੱਚਿਆਂ ਦੀ ਮਦਰ ਵੀ ਨਾਲ ਬੰਨੀ ਹੋਈ ਬਾਈ ਦੀ।
ਹਾਂਜੀ।
ਤੇ ਇਹ ਪੰਜ ਫੀਮੇਲਾਂ ਬਾਈ ਦੀਆਂ ਜਿਹੜੀਆਂ ਸੇਲ ਨੇ ਡਾਬਰਮੈਨ ਦੀਆਂ। ਜੇ ਕੋਈ ਬੰਦਾ ਇਸ ਡਾਬਰਮੈਨ ਬਰੀਡ ਨੂੰ ਲੈਣ ਦਾ ਚਾਹਵਾਨ ਹੋਇਆ ਤਾਂ ਬਾਈ ਨਾਲ ਕੰਟੈਕਟ ਕਰਕੇ ਲੈ ਜਾ ਸਕਦਾ। ਔਰ ਬਾਈ ਕਹਿੰਦਾ ਕਿ ਇਹ ਜਿਹੜਾ ਜਾਨਵਰ ਆ ਬਾਈ ਤੁਸੀਂ ਕੀ ਦੱਸਦੇ ਸੀ ਕਿ ਵਫਾਦਾਰ ਵਾਲਾ?
ਇਹ ਜਿਹੜਾ ਜਾਨਵਰ ਆ ਜੀ ਪੂਰਾ ਵਫਾਦਾਰ ਆ ਜੀ ਆਪਦੇ ਮਾਲਕ ਪ੍ਰਤੀ, ਤੇ ਪੂਰਾ ਐਕਟਿਵ ਆ।
ਠੀਕ ਹੈ ਠੀਕ ਹੈ, ਓਕੇ, ਮਤਲਬ
ਹਾਂਜੀ, ਇਹ ਐ ਨਹੀਂ ਵੀ ਸੁਸਤੀ ਪਾ ਕੇ ਬੈਠਾ ਰਹੂਗਾ ਪੂਰਾ, ਜਦੋਂ ਇਹਨੂੰ ਘਰੇ ਛੱਡਤਾ ਜਾਂ ਘਰੇ ਬੈਠਾ ਪੂਰਾ ਐਕਟਿਵ ਤਰੀਕੇ ਨਾਲ ਬੈਠੂਗਾ।
ਹਾਂ ਹੂੰ, ਓਕੇ, ਚਲੋ ਕੋਈ ਨਹੀਂ ਬਾਈ ਜੀ। ਬਾਈ ਦੇ ਬਾਕੀ ਜਾਨਵਰਾਂ ਬਾਰੇ ਤੁਹਾਡੀ ਨਿਗਾਹ ਮਰਾਉਂਦੇ ਆ ਬਾਈਆਂ ਦੇ ਸਾਰਿਆਂ ਦੇ। ਚਿੜੀਆਂ ਵੀ ਰੱਖੀਆਂ ਬਾਈ ਕੋਲੇ ਰੰਗ ਬਰੰਗੀਆਂ, ਤੇ ਇੱਕ ਗੋਲਡਨ ਰਿਟਰੀਵਰ ਫੀਮੇਲ ਆ ਬਾਈ ਆਪਣੇ ਕੋਲੇ ਹਨਾ, ਦਿਖਾਈਏ ਆਪਾਂ ਫਿਰ ਨਾਲ ਜਾ ਕੇ।
ਇੱਕ ਗੋਲਡਨ ਰਿਟਰੀਵਰ। ਹਾਂਜੀ, ਫੀਮੇਲ। ਹਾਂਜੀ ਜੀ।
ਆਜੋ ਦੋਸਤੋ, ਵੀਡੀਓ ਦੇ ਨਾਲ ਤੁਸੀਂ ਜੁੜੇ ਰਹੋ। ਤੁਹਾਨੂੰ ਆਪਾਂ ਬਾਈ ਦੇ ਜਿਹੜੇ ਦੂਜੇ ਸਟੱਡ ਆ ਟੋਏ ਪੌਮ ਜਿਹੜੇ ਉਹ ਵੀ ਦਿਖਾਉਂਦੇ ਆ। ਪਹਿਲਾਂ ਆਪਾਂ ਚਿੜੀਆਂ ਤੇ ਨਿਗਾਹ ਮਾਰ ਤੇ ਬਈ ਚਿੜੀਆਂ ਬਾਰੇ ਦੱਸੋ ਇਹ ਕਿੱਥੋਂ ਲਿਆਂਦੀਆਂ?
ਇਹ ਚਿੜੀਆਂ ਜੀ ਪਹਿਲਾਂ ਮੈਂ ਮੋਗੇ ਤੋਂ ਲਿਆਂਦੀਆਂ ਸੀ, ਮੋਗਿਓਂ ਲਿਆਂਦੀਆਂ, ਪੰਜ ਚਾਰ ਲਿਆਂਦੀਆਂ, ਮੁੜ ਕੇ ਰਿਸ਼ਤੇਦਾਰੀ ਸੀ ਪੰਜ ਸੱਤ ਉੱਥੋਂ ਲਿਆਂਦੀਆਂ ਸੀਗੀਆਂ ਜੀ।
ਅੱਛਾ ਜੀ, ਅੱਛਾ ਠੀਕ ਹੈ,
ਤਾਂ ਮੇਰੇ ਕੋਲ ਦਸ ਬਾਰਾਂ ਚਿੜੀਆਂ ਸੀਗੀਆਂ ਜੀ ਪੇਅਰ ਇਹਨਾਂ ਦਾ।
ਹਾਂ
ਤੇ ਉਸ ਤੋਂ ਬਾਅਦ ਇਹਨਾਂ ਨੇ ਬਰੀਡਿੰਗ ਕੀਤੀ ਆ ਤੇ ਪੂਰੇ ਵਧ ਗਈਆਂ।
ਇਹ ਇਹਨਾਂ ਦੇ ਆਪ ਦੇ ਬੱਚੇ ਕੱਢੇ ਹੋਏ ਨੇ ਹਨਾ।
ਇਹਨਾਂ ਦੇ ਆਪਦੇ ਬੱਚੇ ਆ ਜੀ।
ਤੇ ਇਹ ਬਈ ਵਿੱਚ ਹੀ ਇਹਨਾਂ 'ਚ ਹੀ ਰਹਿੰਦੇ?
ਹਾਂਜੀ, ਇਹ ਇਹਨਾਂ ਦੇ ਆਲਣੇ ਵਗੈਰਾ ਚ ਇਹ ਬੱਚੇ ਦਿੰਦੀਆਂ ਜੀ, ਇਹਨਾਂ 'ਚ ਹੀ ਇਹ ਰਹਿੰਦੀਆਂ ਜੀ।
ਅੱਛਾ, ਤੇ ਇਹਨਾਂ ਦਾ ਖਾਣ ਪੀਣ ਫਿਰ ਬਾਈ ਕਿਵੇਂ ਕਰਦੇ?
ਇਹਨਾਂ ਦਾ ਖਾਣ ਪੀਣ ਨਾਰਮਲੀ ਵੈਸੇ ਕਣੀ ਹੋ ਗਈ ਜੀ, ਗੁੱਲੀ ਡੰਡਾ ਤੇ ਕਣਕ ਦਾ ਜਿਵੇਂ ਦਲੀਆ ਬਣਾ ਕੇ ਜੀ, ਤੇ ਬ੍ਰੈਡ ਵੀ ਪਾ ਦਿੰਦੀ ਆ, ਰੋਟੀ ਚੂਰ ਕੇ ਪਾ ਦਿੰਦੀ ਆ ਜੀ।
ਅੱਛਾ, ਹਾਂ, ਹੂੰ। ਤੇ ਬਾਈ ਜੀ ਲਾ ਲੈਂਦੀਆਂ ਵਧੀਆ ਇਹ ਟੈਂਪਰੇਚਰ ਤੇ ਆਪਣੇ?
ਹਾਂਜੀ ਹਾਂਜੀ, ਵਧੀਆ ਜੀ ਪੂਰਾ।
ਠੰਡ ਗਰਮੀ ਦਾ ਕੋਈ ਚੱਕਰ ਨਹੀਂ ਇਹਨਾਂ ਨੂੰ?
ਨਹੀਂ, ਠੰਡ ਦਾ ਥੋੜਾ ਜਿਹਾ ਵੀ ਪੈਂਦਾ, ਗਰਮੀ ਦਾ ਵੀ ਪੈਂਦਾ, ਪਰ ਨਾਰਮਲ ਟੈਂਪਰੇਚਰ ਜਿਵੇਂ ਅੰਦਰ ਆ ਰੂਮ ਦੇ ਵਿੱਚ ਜਾਂ ਮੰਨ ਲਾ ਬਰਾਂਡੇ ਦੇ ਵਿੱਚ ਆ ਜੀ, ਕੋਈ ਚੱਕਰ ਨਹੀਂ ਗਾ ਜੀ।
ਅੱਛਾ, ਹਾਂ ਹਾਂ ਹਾਂ, ਉੱਥੇ ਕੋਈ ਨਹੀਂ ਹੈ।
ਹਾਂਜੀ,
ਤੇ ਇਹ ਕਿਹੜੀ ਬਰੀਡ ਵੱਜਦੀ ਬਾਈ, ਇਹਨਾਂ ਦਾ ਨਾਂ ਨੂੰ ਕੀ ਹੈ, ਪਤਾ ਕੁਛ ਇਹਨਾਂ ਦਾ?
ਇਹਨਾਂ ਦਾ ਹੀ ਇਹ ਬਾਹਰਲੀ ਬਰੀਡ ਆ ਜੀ, ਇਹਨੂੰ ਰੰਗ ਬਰੰਗੀਆਂ ਚਿੜੀਆਂ ਵੀ ਕਹਿ ਦਿੰਦੇ ਆ।
ਹੂੰ, ਕਿਹੜੀਆਂ?
ਬਜੀ।
ਬਜੀਸ।
ਹਾਂਜੀ,
ਬਜੀਸ, ਅੱਛਾ। ਤੇ ਇਹ ਬਸ ਐ ਜਦੋਂ ਤੁਸੀਂ ਦੱਸਦੇ ਸੀ ਸਵੇਰੇ ਸਵੇਰੇ।
ਸਵੇਰੇ ਇਹ ਜਦੋਂ ਮੰਨ ਲਾ ਸ਼ਾਂਤ ਮਾਹੌਲ ਹੁੰਦਾ, ਬਾਬਾ ਪਾਠ ਕਰਦਾ ਹੁੰਦਾ ਜੀ, ਪੂਰਾ ਵਧੀਆ ਬੋਲਦੀਆਂ ਪੂਰਾ।
ਹੂੰ, ਹਾਂ, ਚਾਰ ਸਾਢੇ ਚਾਰ ਵਜੇ।
ਹਾਂਜੀ, ਪੂਰੇ ਘਰੇ ਰੌਣਕ ਲਾਉਂਦੀਆਂ ਜੀ।
ਹਾਂ, ਅੱਛਾ, ਇਹਨਾਂ ਦੀ ਤਾਂ ਯਾਰ ਆਵਾਜ਼ ਕਿੰਨਾ।
ਹਾਂਜੀ, ਬਹੁਤ ਆਵਾਜ਼ ਮਿੱਠੀ ਹੁੰਦੀ ਹੈ ਜੀ। ਹਾਂਜੀ ਹਾਂਜੀ ਹਾਂਜੀ,
ਅੱਛਾ, ਬਸ ਏਦਾਂ ਹੀ ਕਰਦੀਆਂ ਹੈ। ਯਾਰ ਕੁਦਰਤ ਨੇ ਰੰਗ ਹੀ ਬੜੇ ਪਾਏ ਇਹਨਾਂ 'ਚ ਹਨਾ ਬਈ ਯਾਰ।
ਰੰਗ। ਬਾਕੀ ਇਹਨਾਂ ਦੀ ਇਸ ਤਰ੍ਹਾਂ ਹੀ ਜੇ ਇਹ ਬਾਹਰ ਉੱਠ ਜਾਂਦੀਆਂ ਜੀ, ਇਹਨਾਂ ਬਾਹਲਾ ਟਾਈਮ ਨਹੀਂ ਕੱਟਦੀਆਂ, ਇੱਕ ਦੋ ਦਿਨ ਹੀ ਕੱਟਦੀਆਂ, ਮਰ ਜਾਂਦੀਆਂ।
ਹਾਂ, ਮਰ ਜਾਂਦੀਆਂ।
ਹਾਂਜੀ, ਇਹ ਇਹ ਬਾਹਰ।
ਤੇ ਮੰਨ ਲਓ ਇੱਥੋਂ ਕੋਈ ਲੰਘ ਉੱਡ ਜਾਂਦੀਆਂ ਨਾ,
ਹਾਂਜੀ ਹਾਂਜੀ, ਜੇ ਮੰਨ ਲਓ ਉੱਡ ਵੀ ਗਈਆਂ, ਦੋ ਚਾਰ ਦਿਨ ਹੀ ਰਹਿਣਗੀਆਂ, ਮਰ ਜਾਂਦੀਆਂ।
ਮਰ ਜਾਣਗੀਆਂ।
ਹਾਂਜੀ, ਇਹ ਵੈਦਰ ਥੋੜੇ ਠੰਡੇ ਮੌਸਮ ਚ ਰਹਿੰਦੀਆਂ ਜੀ ਥੋੜੇ।
ਆਹ ਉਸ ਵਾਦਰ 'ਚ ਨਹੀਂ ਰਹਿਣਗੇ ਫਿਰ ਆਉਂਦੇ ਹਨਾ। ਅੱਛਾ ਅੱਛਾ, ਤੇ ਇਹ ਕਿੰਨਾ ਟਾਈਮ ਹੋ ਗਿਆ ਰੱਖਿਆ ਨੂੰ ਆਪਾਂ?
ਇਹਨਾਂ ਦੇ ਹੋ ਗਈ ਮੈਨੂੰ ਤਿੰਨ ਸਾਲ ਦੇ ਕਰੀਬ ਹੋ ਗਏ।
ਅੱਛਾ, ਬਹੁਤ ਚਿਰ ਦੇ ਰੱਖਿਆ ਫਿਰ ਤਾਂ ਹਨਾ।
ਹਾਂਜੀ ਹਾਂਜੀ,
ਹਾਂ, ਠੀਕ ਹੈ। ਤੇ ਇਹ ਫਿਰ ਵੇਚਣ ਵੂਚਣ ਵਾਲਾ ਤਾਂ ਨਹੀਂ ਸਿਲਸਿਲਾ ਇਹਨਾਂ ਦਾ?
ਨਹੀਂ ਵੇਚਣ ਇਹ ਸ਼ੌਂਕੀ ਤੌਰ ਤੇ ਰੱਖੀਆਂ ਸੀਗੀਆਂ ਜੀ, ਤੇ ਬਸ ਬੱਚੇ ਪਲੀ ਜਾਂਦੀਆਂ ਜੀ।
ਹੂੰ,
ਹਾਂਜੀ ਹਾਂਜੀ, ਤੋਤੇ ਵੀ ਸ਼ੌਂਕ ਤੋਂ ਹੀ ਰੱਖੇ ਆ ਤੇ ਚਿੜੀਆਂ ਵੀ।
ਚਲੋ ਵਧੀਆ ਗੱਲ ਹੈ, ਸ਼ੌਂਕ ਪੂਰਨੇ ਚਾਹੀਦੇ ਆ।
ਹਾਂਜੀ
ਬਾਕੀ ਸਿਆਣੇ ਕਹਿੰਦੇ ਵੀ ਜਿਹੜਾ ਸ਼ੌਂਕ ਹੁੰਦਾ ਬੰਦੇ ਨੂੰ ਪੂਰਾ ਕਰ ਲੈਣਾ ਚਾਹੀਦਾ, ਬੁੱਢੀ ਉਮਰ 'ਚ ਤੰਗ ਵਾਲਾ ਕਰਦਾ ਨਾ ਜਾ ਕੇ, ਇਸ ਕਰਕੇ।
ਹਾਂਜੀ ਹਾਂਜੀ, ਰੰਗ ਵਾਲਾ ਕਰਦਾ ਜੀ, ਸ਼ੌਂਕ ਨਾਲ ਦੀ ਨਾਲ ਕਰ ਲੈਣੇ ਚਾਹੀਦੇ ਆ ਜੀ।
ਸਹੀ ਗੱਲ। ਤੇ ਇਹ ਬਾਈ?
ਇਹ ਗੋਲਡਨ ਰਿਟਰੀਵਰ ਫੀਮੇਲ।
ਅੱਛਾ, ਫੀਮੇਲ ਆਈ। ਕਿੰਨੇ ਚਿਰ ਦੀ?
ਬਸ ਪੁੱਤ, ਇਹ ਹੋ ਗਈ ਤਿੰਨ ਸਾਲ ਦੀ।
ਇਹਦਾ ਕੋਈ ਬੱਚਾ ਆਇਆ ਹੈ ਜੀ?
ਹਾਂਜੀ, ਬੱਚੇ ਸੇਲ ਹੋ ਗਏ ਜੀ, ਬੱਚੇ ਸੀਗੇ ਜੀ, ਬਹੁਤ ਸੋਹਣੇ ਬੱਚੇ ਸੀਗੇ।
ਅੱਛਾ, ਠੀਕ ਹੈ।
ਹਾਂਜੀ, ਇਹਦੇ ਚਾਰ ਬੱਚੇ ਸੀਗੇ ਜੀ।
ਕਿੰਨੇ ਬੱਚੇ ਸੀ ਇਹਦੇ? ਤੇ ਇਹ ਫਿਰ ਸਟੱਡ ਸਰਵਿਸ ਕਿੱਥੋਂ ਲਈ ਇਹਦੀ?
ਇਹ ਸਟੱਡ ਸਰਵਿਸ ਪਹਿਲੀ ਮੀਟਿੰਗ ਕਰਾਈ ਸੀਗੀ ਆਪਣਾ ਜੈਮਲ ਵਾਲੇ ਤੋਂ ਹੀ, ਤੇ ਦੂਜੀ ਲੋਪੋ ਤੋਂ ਹੀ।
ਅੱਛਾ, ਜੈਮ ਨਾਲ ਲੋਪੋ ਤੋਂ।
ਹਾਂਜੀ,
ਤੇ ਵਧੀਆ ਰਿਜ਼ਲਟ ਮਿਲਿਆ ਬਾਈ ਇਹਦਾ?
ਪੂਰਾ ਪੂਰਾ ਵਧੀਆ ਰਿਜ਼ਲਟ ਜੀ।
ਹੁਣ ਫਿਰ ਇਹ ਹੀਟ ਚਾਹੀ ਨਹੀਂ ਹਜੇ?
ਇਹ ਨਹੀਂ, ਹੁਣੇ ਬੱਚੇ ਸੇਲ ਕੀਤੇ ਆ, ਇਹ ਦੋ ਕੁ ਮਹੀਨਿਆਂ ਦੇ ਹੀ ਬੱਚੇ ਹੋਏ ਸੀਗੇ, ਦੋ ਕੁ ਮਹੀਨੇ ਹੋਏ ਆ ਸੂਈ ਨੂੰ।
ਅੱਛਾ, ਹੁਣੇ ਕੀਤਾ। ਓਕੇ ਓਕੇ ਓਕੇ, ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ ਹਾਂਜੀ, ਦੂਜੇ ਵੀ
ਤੇ ਆਪਾਂ ਦੂਜੇ ਦਿਖਾਈਏ ਆਪਣੇ ਆੜੀ ਆਪਣੇ ਜਿਹੜੇ ਛੋਟੇ ਉਹ ਦਿਖਾਉਂਦੇ ਦੋਸਤੋ ਤੁਹਾਨੂੰ, ਆਜੋ ਛੋਟੇ ਪੱਪੀ ਜਿਹੜੇ।
ਛੋਟੇ ਪਪੀ।
ਚਲੋ ਅੱਜ ਦੋਸਤੋ ਦੇਖ ਸਕਦੇ ਹੋ ਜਿਹੜੇ ਜਾਨਵਰਾਂ ਦੀ ਆਪਾਂ ਗੱਲ ਕਰਦੇ ਸੀਗੇ ਉਹ ਆ ਬਾਈ ਦੇ ਸਟੱਡ ਵੀ ਵਿੱਚ ਹੀ ਹੈ। ਤੇ ਸਟੱਡ ਕਿਹੜਾ ਬਾਈ ਇਹਨਾਂ ਚੋਂ?
ਇਹ ਆ ਵੀ ਸਟੱਡ ਆ ਜੀ, ਇਹ ਟੋਏ।
ਅੱਛਾ, ਸਟੱਡ, ਠੀਕ ਹੈ।
ਹਾਂਜੀ, ਛੋਟਾ।
ਇਹ ਕਿੰਨੇ ਚਿਰ ਦਾ ਬਾਈ?
ਇਹ ਹੋ ਗਈ ਇੱਕ ਸਾਲ ਤੇ ਇੱਕ ਮਹੀਨਾ, ਤੇਰਾਂ ਮਹੀਨਾ ਦਾ ਹੋ ਗਿਆ ਜੀ।
ਤੇਰਾਂ ਮਹੀਨਿਆਂ ਦਾ।
ਹਾਂਜੀ ਹਾਂਜੀ, ਜਿਹੜਾ ਲੁਹਾਰੇ ਸ਼ੋਅ ਤੇ ਸੀਗੇ।
ਅੱਛਾ, ਇਹ ਉਹੀ ਜਿਹੜਾ ਆਪਾਂ ਲੁਹਾਰੇ ਲੈ ਗਏ ਸੀ। ਅੱਛਾ, ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ, ਇਹ ਛੋਟਾ ਬੱਚਾ।
ਤੇ ਇਹਦੀ ਸਟੱਡ ਸਰਵਿਸ ਹੈ ਮਿਲਦੀ ਹੁਣ?
ਹਾਂਜੀ ਹਾਂਜੀ, ਸਟੱਡ ਸਰਵ ਪੂਰੀ ਹੈ।
ਠੀਕ ਹੈ। ਕਿਵੇਂ ਰਿਜ਼ਲਟ ਰਿਜ਼ਲਟ ਦਾ?
ਰਿਜ਼ਲਟ ਹਜੇ ਆਇਆ ਨਹੀਂ ਜੀ, ਮੀਟਿੰਗ ਹੋਈ ਆ ਤੇ ਰਿਜ਼ਲਟ ਹਜੇ ਆਇਆ ਨਹੀਂ।
ਅੱਛਾ ਅੱਛਾ, ਓਕੇ ਓਕੇ ਓਕੇ।
ਹਾਂਜੀ ਹਾਂਜੀ,
ਤੇ ਦੂਜਾ ਸਟੱਡ ਕਿਹੜਾ ਸੀ ਆਪਣਾ?
ਇਹ ਇੱਕ ਸਟੱਡ ਆ ਵੀਰੇ।
ਇੱਕ ਇਹ ਸਟੱਡ ਹੈ ਜੀ, ਇਹ ਕਰੀਮ ਚ ਆ ਗਿਆ ਜੀ।
ਅੱਛਾ, ਕਰੀਮ ਚ ਆ ਗਿਆ। ਠੀਕ ਹੈ।
ਹਾਂਜੀ, ਇਹ ਹੋ ਗਿਆ ਜੀ ਤਿੰਨ ਸਾਲ ਦਾ ਜੀ।
ਇਹ ਕਿੰਨੇ ਚਿਰ ਦਾ? ਇਹਦਾ ਤਾਂ
ਇਹਦਾ ਰਿਜ਼ਲਟ ਆਇਆ, ਬਹੁਤ ਵਧੀਆ ਰਿਜ਼ਲਟ ਆਇਆ ਜੀ।
ਅੱਛਾ।
ਬਲੈਕ ਬੱਚੇ ਵੀ ਪਾਉਂਦਾ ਜੀ ਤੇ ਕਰੀਮ ਵੀ ਬੱਚੇ ਪਾਉਂਦਾ ਜੀ।
ਹੂੰ, ਕਰੀਮ ਵੀ ਪਾਉਂਦਾ।
ਹਾਂਜੀ, ਤੇ ਮੰਨ ਲਓ ਵੀ ਜਿਹੜੇ ਪੈਟ ਦੇ ਹਿਸਾਬ ਹਿਸਾਬ ਨਾਲ ਜੀ, ਜਿਵੇਂ ਮੰਨ ਲਓ ਰੈੱਡ ਆ ਤੇ ਕਈ ਵਾਰੀ ਰੈੱਡ ਬੱਚੇ ਵੀ ਪਾਉਂਦਾ ਜੀ।
ਠੀਕ ਹੈ। ਹੂੰ, ਰੈੱਡ ਵੀ ਪਾ ਜਾਂਦਾ।
ਹਾਂਜੀ
ਤੇ ਬਈ ਫਿਰ ਜਿਵੇਂ ਮੰਨ ਲਓ ਆਪਣੀ ਕੋਈ ਵੀਡੀਓ ਦੇਖ ਕੇ ਆਉਂਦਾ ਜਾਂ ਕੋਈ ਬੰਦਾ ਸਟੱਡ ਸਰਵਿਸ ਤੁਹਾਡੇ ਕੋਲ ਲੈਂਦਾ, ਕੀ ਤੁਹਾਡੀਆਂ ਸ਼ਰਤਾਂ ਕੀ ਆ ਵੀ ਫੀਮੇਲ ਕਿਵੇਂ ਦੀ ਹੋਣੀ ਚਾਹੀਦੀ ਹੈ ਜਾਂ ਕਿੱਦਾਂ ਕਿਵੇਂ ਕਰਦੇ ਹੋ?
ਹਾਂਜੀ ਹਾਂਜੀ। ਇਹ ਇੱਕ ਤਰ੍ਹਾਂ ਇਹ ਹੈ ਜੀ, ਫੀਮੇਲ ਜਿਵੇਂ ਮੰਨ ਲਓ ਕਈ ਵਾਰੀ ਪਮੇਰੀਅਨ ਹੁੰਦੀ ਹੈ ਜੀ, ਬਾਹਲੀ ਮਾੜੀ ਕੁਆਲਿਟੀ ਦੀ ਹੁੰਦੀ ਆ, ਫਿਰ ਉਹ ਤੇ ਰਿਜ਼ਲਟ ਉਸ ਹਿਸਾਬ ਨਾਲ ਨਹੀਂ ਆਉਂਦਾ ਗਾ ਜੀ।
ਹਾਂ,
ਫਿਰ ਉਹ ਕਈ ਦਾ ਜੀ ਨਹੀਂ ਬਰੀਡਿੰਗ ਕਰਾਉਣੀ ਜੀ, ਕਿਉਂ ਬੱਚੇ ਦੀ ਥੋੜਾ ਜਿਹਾ ਹਾਈਟ ਵੀ ਛੋਟੀ ਆ ਜੀ, ਫਿਰ ਉੱਥੇ ਪ੍ਰੋਬਲਮ ਆਉਂਦੀ ਹੈ ਜੀ।
ਬਿਲਕੁਲ ਬਿਲਕੁਲ। ਹੂੰ, ਹਾਈਟ। ਬਾਕੀ ਮੈਂ ਚੰਗੀ ਕੁਆਲਿਟੀ ਵਾਲੀ ਫੀਮੇਲ ਤੇ ਤੁਸੀਂ ਸਟੱਡ ਸਰਵਿਸ ਦਿੰਦੇ ਹੋ, ਤੇ ਕਿਵੇਂ ਫੀਸ ਛੱਡਦੇ ਹੋ ਜਾਂ ਕਿੱਦਾਂ ਡੀਲ ਕਰਦੇ ਹੋ ਉਹਨਾਂ ਨੂੰ?
ਹਾਂਜੀ ਹਾਂਜੀ, ਚੰਗੀ ਕੁਆਲਿਟੀ। ਜੇ ਤਾਂ ਜੀ ਮੰਨ ਲਓ ਬੰਦਾ ਆਪਣੀ ਜਾਣ ਪਛਾਣ ਦਾ ਜੀ, ਠੀਕ ਹੈ ਜੀ, ਫਿਰ ਤਾਂ ਚੈੱਕ ਵਗੈਰਾ ਤੇ ਲੈ ਕੇ ਤੇ ਬੱਚੇ ਤੇ ਵੀ ਦੇ ਦੇ, ਜਾਂ ਨਹੀਂ ਫੀਸ ਹੈ ਜੀ।
ਹਾਂ। ਹੂੰ, ਠੀਕ ਹੈ। ਨਹੀਂ ਫੀਸ ਲੈਂਦੇ।
ਹਾਂਜੀ
ਤੇ ਫੀਸ ਇਹਨਾਂ ਦੋਨਾਂ ਦੀ ਅਲੱਗ-ਅਲੱਗ ਹੀ ਹੈ?
ਹਾਂਜੀ, ਉਹਦੀ ਹੈਗੀ ਹੈ ਜੀ ਛੋਟੇ ਟੋਏ ਜਿਹੜਾ ਜੀ ਰੈੱਡ ਵਾਲਾ ਜੀ।
ਆ ਆਹ ਹੂੰ,
ਹਾਂਜੀ, ਇਹਦੀ ਹੈਗੀ ਹੈ ਜੀ ਬਾਰਾਂ ਹਜ਼ਾਰ, ਇਹਦੀ ਹੈਗੀ ਅੱਠ ਹਜ਼ਾਰ, ਆਹ ਇੱਕ ਹੋਰ ਸਟਾਰਟ ਹੈ ਜੀ, ਇਹਦੀ ਦਸ ਹਜ਼ਾਰ ਹੈ ਜੀ।
ਓਕੇ। ਇਹ ਸਾਡਾ ਇਹ ਕਿਹੜਾ ਕਲਚਰ ਹੈ ਕਿ ਟੋਏ ਬਾਈ?
ਹਾਂਜੀ, ਇਹ ਟੋਏ ਕਲਚਰ ਮਿਕਸ ਹੈ ਜੀ।
ਹਾਂ, ਇਹ ਕਿੰਨੇ ਚਿਰ ਦਾ?
ਇਹ ਵੀ ਤਿੰਨ ਸਾਲ ਦਾ ਹੋ ਗਿਆ।
ਤਿੰਨ ਸਾਲ ਦਾ।
ਹਾਂਜੀ,
ਇਹਦੀ ਕਿੰਨੀ ਫੀਸ ਦੱਸਿਆ?
ਇਹਦੀ ਦਸ ਹਜ਼ਾਰ ਜੀ।
ਦਸ ਹਜ਼ਾਰ ਰੁਪਇਆ।
ਹਾਂਜੀ, ਪੂਰਾ ਪੂਰਾ ਵਧੀਆ, ਬਹੁਤ ਰਿਜ਼ਲਟ ਆਇਆ ਜੀ ਇਹਦੇ ਤੇ ਬਹੁਤ ਵਧੀਆ ਬੱਚੇ ਪਾਉਂਦਾ।
ਇਹਦਾ ਰਿਜ਼ਲਟ ਵਧੀਆ ਆਇਆ ਬਾਈ? ਠੀਕ ਹੈ।
ਇੱਕ ਬੱਚਾ ਵੀ ਪਿਆ ਇਹਦਾ ਰਿਜ਼ਲਟ।
ਉਹ ਛੋਟਾ ਪਿਆ ਜਿਹੜਾ।
ਹਾਂਜੀ,
ਦੋਸਤੋ, ਤੁਸੀਂ ਦੇਖ ਸਕਦੇ ਹੋ ਜੇ ਬਾਈ ਕੋਲੇ ਦੋ ਤਿੰਨ ਸਟੱਡ ਆ ਹਰ ਤਰ੍ਹਾਂ ਦੀ ਕੁਆਲਿਟੀ ਦੇ।
ਦੇਖੋ ਜੀ, ਪੂਰਾ ਟਵਾਏ ਚ ਪੂਰਾ ਡਬਲ ਕੋਟ ਚ ਆਉਂਦਾ ਜੀ ਰਿਜ਼ਲਟ ਇਹਦਾ।
ਹਾਂ, ਇਹ ਕਿੰਨੇ ਚਿਰ ਦਾ? ਕਿੰਨੇ ਚਿਰ ਦਾ ਇਹ?
ਇਹ ਡੇਢ ਮਹੀਨੇ ਦਾ ਜੀ।
ਅੱਛਾ, ਇਹ ਸੇਲ ਤੇ ਬਾਈ?
ਹਾਂਜੀ, ਇਹ ਸੇਲ ਤੇ ਹੈ ਜੀ।
ਇਹਦਾ ਕੀ ਰੇਟ ਰੱਖਿਆ?
ਇਹਦਾ ਆਪਾਂ ਦਸ ਹਜ਼ਾਰ ਫੀਸ ਵਾਲਾ ਰੇਟ ਰੱਖਿਆ ਜੀ।
ਅੱਛਾ, ਫੀਸ ਵਾਲਾ ਰੇਟ ਦੱਸਿਆ, ਠੀਕ ਹੈ।
ਹਾਂਜੀ
ਮਤਲਬ ਜੇ ਕੋਈ ਲਿਜਾਣਾ ਚਾਹੁੰਦਾ ਚੰਗੀ ਕੁਆਲਿਟੀ ਹੈ ਬੰਦਾ ਤਾਂ ਲਿਜਾ ਸਕਦਾ ਆਪਣਾ ਬੱਚਾ, ਹਨਾ?
ਹਾਂ ਹਾਂਜੀ ਹਾਂਜੀ ਹਾਂਜੀ
ਠੀਕ ਹੈ। ਤੇ ਬਾਈ ਆਪਣੇ ਸ਼ੋਆਂ ਸ਼ਾਂ ਤੇ ਫਿਰ ਟਰਾਈ ਕੀਤੀ ਇਹਨਾਂ ਦੀ?
ਹਾਂਜੀ।
ਸ਼ੋਅ ਤੇ ਕੱਢੇ ਬੱਚੇ ਬੁੱਚੇ ਕਿ ਨਹੀਂ?
ਨਹੀਂ, ਸ਼ੋਅ ਤੇ ਨਹੀਂ ਬਾਹਲਾ ਜਾਈਦਾ ਜੀ, ਸ਼ੋਅ ਤੇ ਥੋੜਾ ਜਿਹਾ ਘੱਟ ਕਰੀਦਾ, ਕਿਉਂਕਿ ਬੱਚੇ ਆਪਣੇ ਤਕਰੀਬਨ ਸਾਰੇ ਸੇਲ ਘਰੇ ਹੀ ਹੁੰਦੇ ਆ।
ਠੀਕ ਹੈ। ਅੱਛਾ, ਆ ਚਲੋ ਸ਼ੋਅ ਤੇ ਜਾਣ ਦੀ ਲੋੜ ਨਹੀਂ ਪੈਂਦੀ।
ਹਾਂਜੀ, ਸ਼ੋਅ ਤੇ ਲੋੜ ਨਹੀਂ ਪੈਂਦੀ।
ਠੀਕ ਹੈ, ਠੀਕ।
ਹਾਂਜੀ
ਆਜੋ ਬਾਈ, ਰੱਖ ਦਿਓ ਇਹਨਾਂ ਨੂੰ, ਕਰਦੇ ਇੱਧਰ ਗੱਲ ਆਪਾਂ। ਦੋਸਤੋ, ਤੁਸੀਂ ਦੇਖ ਸਕਦੇ ਹੋ ਬਾਈ ਕੋਲੇ ਬਹੁਤ ਤਰ੍ਹਾਂ ਦੇ ਜਿਹੜੇ ਜਾਨਵਰ ਰੱਖੇ ਹੋਏ ਨੇ, ਤੇ ਜਿਹੜੀ ਆਹ ਬਰੀਡ ਤੁਹਾਨੂੰ ਦਿਖਾ ਰਹੇ ਆ ਆਪਾਂ, ਇਹਦੇ ਦੋ ਤਿੰਨ ਤਰ੍ਹਾਂ ਦੇ ਸਟੱਡ ਆ ਬਾਈ ਕੋਲੇ। ਜੋ ਕੋਈ ਬੰਦਾ ਸਟੱਡ ਸਰਵਿਸ ਲੈਣਾ ਚਾਹੁੰਦਾ ਤਾਂ ਬਾਈ ਨਾਲ ਕੰਟੈਕਟ ਕਰਕੇ ਆ ਸਕਦਾ ਹੈ। ਰਿਜ਼ਲਟ ਬਾਈ ਕਹਿੰਦਾ ਬਹੁਤ ਟੌਪ ਹੈ ਸਾਰੇ ਤਿੰਨੇ ਸਟੱਡਾਂ ਦਾ, ਹਨਾ ਬਾਈ?
ਹਾਂਜੀ ਹਾਂਜੀ, ਪੂਰਾ ਵਧੀਆ।
ਤੇ ਇੱਕ ਥੋੜਾ ਜਿਹਾ ਵੱਡੀ ਹਾਈਟ ਦਾ ਵੀ ਆ ਤੇ ਦੋ ਜਿਹੜੀ ਟੋਏ ਚ ਵੀ ਨੇ।
ਹਾਂਜੀ
ਤੇ ਜਿਵੇਂ ਦੀ ਕੁਆਲਿਟੀ ਚਾਹੀਦੀ ਹੈ ਬੰਦੇ ਨੂੰ, ਜਿਵੇਂ ਦੀ ਕਿਸੇ ਕੋਲ ਫੀਮੇਲ ਹੈਗੀ ਆ, ਆਪਾਂ ਉਹ ਸਰਵਿਸ ਤੁਹਾਨੂੰ ਮਿਲੂਗੀ ਇੱਥੋਂ। ਔਰ ਬਾਈ ਦਾ ਜਿਹੜਾ ਫਾਰਮ ਤੇ ਤੁਸੀਂ ਆ ਸਕਦੇ ਹੋ, ਜਸਪਾਲ ਬਾਈ ਦਾ ਨਾਂ, ਆਲਮ ਵਾਲਾ ਬਾਈ ਦਾ ਪਿੰਡ ਆ, ਨੇੜੇ ਬਾਘਾ ਪੁਰਾਣਾ, ਹਨਾ ਬਾਈ?
ਹਾਂਜੀ ਹਾਂਜੀ, ਜਸਪਾਲ ਮੈਂਬਰ, ਮੈਂਬਰ ਦੇ ਨਾਂ ਤੇ ਵੀ ਜਾਣਦੇ, ਜਸਪਾਲ ਸਿੰਘ ਮੈਂਬਰ।
ਤੇ ਬਾਈ ਹੈ ਜਸਪਾਲ ਸਿੰਘ ਮੈਂਬਰ ਵੀ ਆ ਬਾਈ, ਠੀਕ ਹੈ।
ਹਾਂਜੀ
ਤੇ ਬਾਈ ਇੱਕ ਮੈਨੂੰ ਇਹ ਦੱਸੋ, ਹੁਣ ਲਾਸਟ ਤੇ ਆਪਾਂ ਇਹ ਕਰਦੇ ਵੀ ਤੁਹਾਨੂੰ ਜਿੰਨਾ ਟਾਈਮ ਹੋ ਗਿਆ ਰੱਖਿਆ ਨੂੰ ਜਾਨਵਰਾਂ ਨੂੰ, ਹਨਾ, ਤੁਹਾਡਾ ਤਜਰਬਾ ਕੀ ਕਹਿੰਦਾ ਵੀ ਕੀ ਤੁਸੀਂ ਮਤਲਬ ਨਵੇਂ ਬੰਦਿਆਂ ਨੂੰ ਕੀ ਸੰਦੇਸ਼ ਕੀ ਦੇਣਾ ਚਾਹੋਗੇ ਕਿ ਯਾਰ ਜਦੋਂ ਬੰਦਾ ਨਵਾਂ ਬੰਦਾ ਕੰਮ ਸ਼ੁਰੂ ਕਰਦਾ ਹੈ ਜਾਂ ਹਨਾ, ਉਹਨੂੰ ਕਿਹੜੇ ਤਰੀਕੇ ਨਾਲ ਕਰਨਾ ਚਾਹੀਦਾ ਜਾਂ ਕਿੰਨਾ ਕਿੰਨਾ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ, ਤੇ ਤੁਹਾਡਾ ਤਾਂ ਜਿਹੜਾ ਪਰਸਨਲ ਐਕਸਪੀਰੀਅੰਸ ਹੈ ਉਹ ਤੁਸੀਂ ਲਾਸਟ ਤੇ ਮੈਨੂੰ ਦੱਸੋ।
ਹਾਂਜੀ ਹਾਂਜੀ। ਹਾਂਜੀ। ਪਰਸਨਲ ਐਕਸਪੀਰੀਅੰਸ ਇਸ ਤਰ੍ਹਾਂ ਹੀ, ਜਿਵੇਂ ਮੰਨ ਕੇ ਚੱਲੋ ਬੱਚਾ ਕੋਈ ਛੋਟਾ ਰੱਖਦਾ ਜੀ, ਤੇ ਉਸ ਤਰ੍ਹਾਂ ਹੀ ਉਹਦੀ ਵੈਕਸੀਨੇਸ਼ਨ ਪ੍ਰੋਪਰ ਹੋਣੀ ਚਾਹੀਦੀ ਹੈ ਜੀ।
ਆ ਜਾ ਪੁੱਤ, ਇੱਥੇ ਆ ਜਾ। ਹੂੰ ਠੀਕ ਹੈ,
ਠੀਕ ਆ, ਉਹਦੀ ਡਾਈਟ ਅੱਛੀ ਹੋਣੀ ਚਾਹੀਦੀ ਹੈ ਜੀ।
ਠੀਕ ਹੈ,
ਠੀਕ ਆ, ਜੇ ਡਾਈਟ ਅੱਛੀ ਹੋਊ ਤਾਂ ਉਹਦੀ ਕੁਆਲਿਟੀ ਅੱਛੀ ਬਣੂਗੀ।
ਬਿਲਕੁਲ ਬਾਈ।
ਠੀਕ ਹੈ ਜੀ। ਤੇ ਉਸ ਤਰ੍ਹਾਂ ਮੰਨ ਲਓ ਵੀ ਆਪਾਂ ਜੇ ਕੋਈ ਪਹਿਲਾਂ ਵੀ ਆਪਾਂ ਦੱਸ ਕੇ ਹਟੇ ਆ ਵੀ ਜੇ ਕੋਈ ਪੈਟ ਰੱਖਣਾ ਚਾਹੁੰਦਾ, ਜ਼ਿਆਦਾ ਰੱਖਣਾ ਚਾਹੁੰਦਾ, ਪਹਿਲਾਂ ਇੱਕ ਦੋ ਪੈਟ ਤੋਂ ਸਟਾਰਟ ਕਰਕੇ, ਠੀਕ ਹੈ ਜੀ, ਉਸ ਤੋਂ ਬਾਅਦ ਵਧਾ ਸਕਦਾ ਜੀ, ਕਿਉਂ ਹੌਲੀ, ਹਾਂਜੀ, ਤਜਰਬਾ ਆ ਜਾਂਦਾ ਜੀ।
ਹੂੰ ਹੂੰ ਹੌਲੀ ਹੌਲੀ ਬੰਦਾ ਸਿੱਖਦਾ ਸਿੱਖਦਾ ਸਿੱਖ ਜਾਂਦਾ ਹਨਾ। ਹਾਂ, ਤੇ ਬਾਕੀ ਦੋਸਤੋ ਬਾਈ ਦਾ ਨੰਬਰ ਤੁਹਾਨੂੰ ਸਕਰੀਨ ਤੇ ਦੇਵਾਂਗੇ, ਅਗਰ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਤੁਹਾਨੂੰ ਚਾਹੀਦੀ ਹੋਈ ਜਾਂ ਕਿਸੇ ਵੀ ਤਰ੍ਹਾਂ ਦਾ ਪੰਪ ਤੁਹਾਨੂੰ ਚਾਹੀਦਾ ਹੋਇਆ, ਟੋਏ ਪੌਮ ਚ ਚਾਹੀਦਾ ਹੋਇਆ ਜਾਂ ਡਾਬਰਮੈਨ ਚ ਚਾਹੀਦਾ ਹੋਇਆ, ਤਾਂ ਤੁਸੀਂ ਬਾਈ ਨਾਲ ਦਿੱਤੇ ਹੋਏ ਨੰਬਰ ਤੇ ਗੱਲ ਕਰ ਸਕਦੇ ਹੋ।
ਡਾਬਰਮੈਨ।
ਤੇ ਬਾਈ ਨਾਲ ਗੱਲਬਾਤ ਕਿਵੇਂ ਦੀ ਲੱਗੀ, ਵੀਡੀਓ ਦੇ ਲਾਸਟ ਦੇ ਵਿੱਚ ਤੁਸੀਂ ਆਪਣਾ ਰਾਏ ਜ਼ਰੂਰ ਦਿਓ ਕਮੈਂਟ ਕਰਕੇ, ਤੇ ਸਾਡੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਨਵੇਂ-ਨਵੇਂ ਲੋਕਾਂ ਤੱਕ ਨਵਾਂ-ਨਵਾਂ ਕਨਸੈਪਟ ਜਿਹੜਾ ਉਹ ਜਾ ਸਕੇ। ਤੇ ਬਾਈ ਧੰਨਵਾਦ ਤੁਹਾਡਾ ਸਮਾਂ ਦੇਣ ਲਈ, ਤੇ ਆਪਾਂ ਮਿਲਾਂਗੇ ਫਿਰ ਕਿਸੇ ਵੀਡੀਓ ਦੇ ਨਾਲ ਸੱਜਣੋ।
ਚਲੋ ਚਲੋ, ਓਕੇ ਜੀ,
ਧੰਨਵਾਦ।
ਧੰਨਵਾਦ।